JSW cement ਜਿਹੜੀ ਫੈਕਟਰੀ ਇੱਥੇ ਲੱਗ ਰਹੀ ਸੀ, ਉਸ ਦੇ ਪ੍ਰਦੂਸ਼ਣ ਹੋਣ ਕਰਕੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਵਿਰੋਧ ਦਾ ਵੀ ਤੁਹਾਨੂੰ ਦੱਸ ਦਿੰਦੇ ਕਿਉਂ ਵਿਰੋਧ ਕਰਦੇ ਹਾਂ। ਇਹਦਾ ਪ੍ਰਦੂਸ਼ਣ ਹੀ ਇੰਨਾ ਹੋਊਗਾ, ਮਤਲਬ ਇਹ ਸਾਨੂੰ ਕਈ ਪਿੰਡਾਂ ਨੂੰ ਪ੍ਰਭਾਵਿਤ ਕਰਦੀ ਹੈ। ਅਸੀਂ ਨਹੀਂ ਕਹਿੰਦੇ ਵੀ ਪ੍ਰਦੂਸ਼ਣ ਕਰਦੀ ਹੈ, ਇਹਨਾਂ ਦੀ ਬਕਾਇਦਾ ਅਸੀਂ ਰਿਪੋਰਟ ਕਢਾਈ ਹੈ। ਜਿਹੜੀ ਆ ਰਿਪੋਰਟ ਹੈ ਵੀ ਅਸੀਂ ਘੱਟੋ ਘੱਟ ਅਸੀਂ 8 ਤੇ ਬੋਰ ਕਰਾਂਗੇ। 8 ਬੋਰਾਂ ਦਾ ਕਰਕੇ ਸਾਡਾ ਸਾਰਾ ਜ਼ਹਿਰੀਲਾ ਪਾਣੀ ਜ਼ਹਿਰੀਲਾ ਹੁੰਦਾ ਹੈ। 750 ਦੇ ਲਗਭਗ ਟਰੱਕ ਆਊਗਾ। ਉਹ ਟਰੱਕਾਂ ਦੀ ਗਰਦੀ ਸਾਨੂੰ ਇੰਨੀ ਹੋ ਜੂ, ਅਸੀਂ ਬੈਠ ਹੀ ਨਹੀਂ ਸਕਣੇ। ਇਹ ਸਾਡੇ ਪਿੰਡ ਤੋਂ ਸਿਰਫ 2-2.5 ਕਿੱਲੇ ਦੂਰ ਲੱਗ ਰਹੀ ਹੈ। ਸਾਡਾ ਇਹਦੇ ਵਿੱਚ ਇਹ ਕਸੂਰ ਹੈ ਨਹੀਂ ਹੈਗਾ ਵੀ ਅਸੀਂ ਕੋਈ ਇਹਨਾਂ ਨੂੰ ਜ਼ਮੀਨ ਨਹੀਂ ਦਿੱਤੀ, ਜ਼ਮੀਨ ਜੋਗੇ ਵਾਲੇ ਡਾਕਟਰ ਨੇ ਦਿੱਤੀ ਹੈ। ਚਲੋ ਅਗਲੇ ਦੀ ਚੀਜ਼ ਹੈ, ਵੇਚਤੀ, ਕੰਪਨੀ ਨੇ ਲੈ ਲਈ। ਇੱਥੇ ਫੈਕਟਰੀ ਲੱਗਣ ਦਾ ਕੋਈ ਯੋਗ ਹੀ ਨਹੀਂ ਬਣਦਾ।
ਉਹ ਏਰੀਆ ਕਿੰਨਾ ਕੁ ਮਤਲਬ ਜਿਹੜਾ ਉਹਨਾਂ ਨੇ ਖਰੀਦਿਆ, ਜ਼ਮੀਨ ਕਿੰਨੀ ਕੁ ਹੋਊ ਲਗਭਗ?
ਹਾਂ, ਏਰੀਆ ਉਹਨਾਂ ਨੇ ਖਰੀਦਿਆ ਹੈਗਾ ਘੱਟੋ ਘੱਟ 40-45 ਕਿੱਲੇ। ਹਾਂਜੀ।
ਇਹ ਹੋਰ ਵੀ ਉਹਨਾਂ ਖਰੀਦਣਾ ਚਾਹੁੰਦੇ ਸੀ ਆਸ-ਪਾਸ?
ਹਾਂਜੀ, ਹੋਰ ਤਾਂ ਵੀ ਉਸ ਤੋਂ ਬਾਅਦ ਵਿਰੋਧ ਹੀ ਉੱਠ ਖੜਿਆ।
ਵੱਡਾ ਸੰਘਰਸ਼ ਕਰ ਰਹੇ ਹੋ ਆਉਣ ਵਾਲੀ 14 ਤਰੀਕ ਨੂੰ, ਉਹਦੀ ਥੋੜੀ ਜਾਣਕਾਰੀ ਦਿਓ ਕਿ ਕਿਹੜੇ ਕਿਹੜੇ ਪਿੰਡਾਂ ਨੂੰ ਤੁਸੀਂ ਲਾਮਬੰਦ ਕੀਤਾ ਹੈ ਤੇ ਕਿਹੜੇ ਕਿਹੜੇ ਜਿਹੜੇ ਉੱਥੇ ਸਮਾਜ ਸੇਵੀ ਜਾਂ ਕੌਣ ਕੌਣ ਆ ਰਹੇ?
39 ਪਿੰਡ ਕਰਮਗੜ੍ਹ, ਉਦੋਂ ਅਗਲਾ ਦਾਲੀ ਵਾਲੀ, ਉਦੋਂ ਅਗਲਾ ਬਨਾਲੀ ਪਿੰਡ ਲਵੇ ਲੱਗਦਾ, ਬਹਿਣੀ ਵਾਲਾ ਲੱਗਦਾ, ਪੇਰੋਂ ਹੈ ਤੇ ਸਾਡੇ ਆ ਪਿੰਡ ਹੈ ਸਾਰੇ, ਰਾਪਰ ਹੈ। ਰਾਪਰ ਤਾਂ ਸਾਡੇ ਨਾਲੋਂ ਪਹਿਲੀ ਵਾਲਾ ਦੁਖੀ ਆ, ਥਰਮਲ ਦਾ ਸਾਰਾ ਸਾਡੇ ਨਾਲੋਂ ਵੀ ਵੱਧ ਡਿੱਗਦਾ ਉਹਨਾਂ ਤੇ। ਤੇ ਇੱਧਰ ਸਾਡਾ ਗੁਆਂਢੀ ਪਿੰਡ ਮੱਖ ਹੈ, ਇਹ ਤਾਂ ਨੇੜੇ ਨੇੜੇ ਪਿੰਡ ਹੀ ਹੈ। ਜਿਹੜਾ ਇਹਨਾਂ ਦੀ ਰਿਪੋਰਟ ਦੇ ਮੁਤਾਬਕ ਇਹ 10 ਕਿਲੋਮੀਟਰ ਤੱਕ ਮਾਰ ਦੱਸਦੇ ਆ, ਇਹਦਾ ਖੜਕਾ ਹੀ ਇੰਨਾ ਹੈ, ਸਾਨੂੰ ਇਸ ਲੋਕਾਂ ਨੂੰ ਸੌਣ ਪੈਣ ਨਹੀਂ ਦੇਣਾ।
ਨਹੀਂ, ਤੁਸੀਂ ਮੀਟਿੰਗ ਕੀਤੀ ਕੋਈ ਜਿਹੜਾ ਜਿਵੇਂ ਲੱਖਾ ਸਿੰਘ ਸਿਧਾਣਾ ਜਾਂ ਭਾਨਾ ਸਿੱਧੂ ਜਾਂ ਉਹ ਅਸੀਂ ਸੁਣਿਆ ਸੀ ਸੂਤਰਾਂ ਤੋਂ ਕਿ ਉਹ ਵੀ ਇੱਥੇ ਪਹੁੰਚ ਰਹੇ ਨੇ?
ਹਾਂਜੀ ਹਾਂਜੀ, ਪਹੁੰਚ ਰਹੇ ਨੇ। ਉਹਨਾਂ ਹਾਂ, ਮੈਂ ਦੱਸ ਦਿੰਦਾ।
ਕੌਣ ਕੌਣ ਪਰੇ, ਉਹੀ ਪੂਰੀ ਜਾਣਕਾਰੀ।
ਲੱਖਾ ਸਿਧਾਣਾ ਹੀ ਪਹੁੰਚ ਰਿਹਾ ਹੈ 14 ਤਰੀਕ ਨੂੰ, ਭਾਨਾ ਸਿੱਧੂ ਵੀ ਪਹੁੰਚ ਰਿਹਾ ਹੈ। ਸਾਡੇ ਮੁੰਡੇ, ਨੌਜਵਾਨ ਮੁੰਡੇ ਜੀ, ਕਮੇਟੀ ਬਣਾਈ ਅਸੀਂ 28 ਮੈਂਬਰੀ, ਉਹਦਾ ਮੈਂ ਵੀ ਮੈਂਬਰ ਹਾਂ, ਤੇ ਉਹ ਮੁੰਡੇ ਜਾ ਕੇ ਆਏ ਉਹਨਾਂ ਕੋਲੇ ਆਉਣਗੇ।
ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ ਤੁਸੀਂ, ਜਿਹੜੇ ਇਸ ਤਰ੍ਹਾਂ ਦੇ ਜਿਹੜੇ ਕਿਸਾਨਾਂ ਨੂੰ ਆਪਾਂ ਨੂੰ ਪਰੇਸ਼ਾਨ ਹੋਣਾ ਪੈ ਰਿਹਾ ਹੈ?
ਸਰਕਾਰ ਦੀ ਕਾਰਗੁਜ਼ਾਰੀ ਠੀਕ ਹੈ, ਇਦੋਂ ਪਹਿਲਾਂ ਠੀਕ ਸੀ। ਜਿੱਦਣ ਤੋਂ ਸਰਕਾਰ ਨੇ ਫੈਸਲਾ ਲਿੱਤਾ ਕਿਸਾਨਾਂ ਦੀ ਜ਼ਮੀਨ ਖੋਹਾਂਗੇ, ਇਸ ਪਾਸੇ ਨੂੰ ਸਰਕਾਰ ਨਿਗਾਹ ਰਾਏ ਪਾਸੇ ਤੁਰੀ ਹੈ।
14 ਜੁਲਾਈ 2025 ਦਿਨ ਸੋਮਵਾਰ ਨੂੰ ਇੱਕ ਇੱਥੇ ਪਬਲਿਕ ਹੈਰਿੰਗ ਹੋ ਰਹੀ ਹੈ, ਠੀਕ ਹੈ ਜੀ। ਉਹਦੇ ਵਿੱਚ ਸਾਰੇ ਪੰਜਾਬ ਤੋਂ ਲੋਕ ਆ ਰਹੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਇਸ ਇਕੱਠ ਦਾ ਹਿੱਸਾ ਬਣੋ। ਆਪਣੀ ਜੋ ਫੈਕਟਰੀ ਲੱਗ ਰਹੀ ਹੈ, ਉਹਦੇ ਜਿਹੜੇ ਹੋਣ ਵਾਲੇ ਨੁਕਸਾਨ ਨੇ, ਆਉਣ ਵਾਲੀਆਂ ਨਸਲਾਂ ਤੇ ਹੋਣ ਵਾਲੇ ਪ੍ਰਭਾਵ ਨੇ, ਉਹ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਨੇ ਹੈ, ਜਿਹਦੇ ਕਰਕੇ ਅਸੀਂ ਉਹ ਫੈਕਟਰੀ ਦਾ ਵਿਰੋਧ ਕਰੀਏ। ਉਹਨਾਂ ਨੇ ਖੁਦ ਲਿਖਿਆ ਹੋਇਆ ਹੈ। ਉਹ ਦੇਖੋ, ਸਭ ਤੋਂ ਪਹਿਲਾਂ ਲਿਖਦੇ ਆ ਵੀ ਸਭ ਤੋਂ ਨਜ਼ਦੀਕ ਪਿੰਡ ਤਲਵੰਡੀ ਅਕਲੀਆ 500 500 ਮੀਟਰ ਹੈ ਠੀਕ ਹੈ, ਜੋ ਕਿ ਬਿਲਕੁਲ ਹੀ ਕਾਨੂੰਨ ਦੇ ਉਲਟ ਹੈ।
ਜੀ।
ਇਹ ਨਹੀਂ ਲਾ ਸਕਦੇ ਪਬਲਿਕ ਸਥਾਨ ਦੇ ਉੱਤੇ।
ਪਾਣੀ ਦੀ ਵੀ ਕਾਫੀ ਵੇਸਟੇਜ ਹੋਣੀ ਹੈ ਫਿਰ।
ਬਹੁਤ ਜ਼ਿਆਦਾ ਵੇਸਟੇਜ ਹੋਣੀ ਹੈ ਜੀ। ਤੁਸੀਂ ਇਹ ਦੇਖ ਲਓ ਵੀ 400 ਬੋਰ, ਇੱਕ ਪਿੰਡ ਦੇ ਵਿੱਚ 400 ਬੋਰ ਹੁੰਦਾ ਜਿਹੜਾ ਰੋਜ਼ ਚੱਲਣਾ, ਉਹ 24 ਘੰਟੇ ਚੱਲਣਾ।
ਕਿ ਆਪਾਂ ਇਹ ਰਿਪੋਰਟ ਦੇ ਮੁਤਾਬਕ ਵੀ ਦੇਖਿਆ, ਤੁਸੀਂ ਵੀ ਜਾਣਕਾਰੀ ਦਿੱਤੀ ਹੈ ਕਿ ਇਹਦੇ 'ਚ ਫਲਾਈ ਐਸ਼ ਉੱਡਦੀ ਹੈ, ਜਿਹੜਾ ਹਵਾ ਦੇ ਵਿੱਚ ਪ੍ਰਦੂਸ਼ਣ ਹੁੰਦਾ। ਜਿਵੇਂ ਆਪਾਂ ਸਰੋਵਰ ਹੀ ਕਹਿ ਸਕਦੇ ਹਾਂ, ਜਿਵੇਂ ਇੱਥੇ ਬਹੁਤ ਨਜ਼ਦੀਕੀ ਹੈ, ਤਾਂ ਉਹ ਸਰੋਵਰ ਦੇ ਉੱਤੇ ਜਿਹੜਾ ਇਹ ਰਾਖ ਡਿੱਗੂਗੀ ਤਾਂ ਉਹ ਪਾਣੀ, ਉਸ ਪਾਣੀ ਨੂੰ ਵੀ ਪ੍ਰਦੂਸ਼ਿਤ ਕਰੂ।
ਦੇਖੋ ਜੀ, ਇਹੋ ਇਹਨਾਂ ਦੀ ਖੁਦ ਦੀ ਰਿਪੋਰਟ ਹੈ। ਉਹ ਕਹਿੰਦੇ ਵੀ ਜਿੱਥੇ ਵੀ ਜਲ ਸਰੋਤ ਹੈ ਜਿਹੜੇ ਨੰਗੇ ਨੇਗੇ, ਵੀ ਜਿਨ੍ਹਾਂ ਦੇ ਉੱਤੇ ਕੋਈ ਉਹ ਨਹੀਂ ਹੈਗਾ ਗਾ, ਬਾਹਰੋਂ ਪ੍ਰਦੂਸ਼ਣ ਦੇ ਨਾਲ ਫਲਾਈ ਐਸ਼ ਡਿੱਗਣੀ ਹੈ, ਉਹ ਸਾਡੇ ਨੇੜੇ ਜਿਵੇਂ ਹੁਣ ਵਾਟਰ ਬਾਕਸ ਹੋ ਗਿਆ, ਉਹਦੇ ਡੱਗ ਨੇ, ਦੋ ਡੱਗ ਉਹ ਹੋ ਗਏ, ਬਾਕੀ ਉਹਨਾਂ ਦੇ ਜਿਹੜੇ ਫਿਲਟਰ ਨੇਗੇ ਉਹ ਹੋ ਗਏ। ਨੰਬਰ 2 'ਤੇ ਸਾਡਾ ਸੂਆ ਸਾਰਾ 1 ਕਿਲੋਮੀਟਰ ਪੈਂਦਾ ਇੱਥੋਂ ਫੈਕਟਰੀ ਤੋਂ। ਇੱਥੇ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜਿੱਥੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਆਪਣੀ ਚਰਨ ਛੋਹ ਪ੍ਰਾਪਤ ਧਰਤੀ ਉਹਨਾਂ ਦੀ, ਉਹ ਵੀ ਇੱਕ ਇਤਿਹਾਸਕ ਗੁਰਦੁਆਰਾ।
ਕਿਹੜਾ ਪਿੰਡ ਹੈ?
ਮਠਿਆਈਸਰ ਸਾਹਿਬ, ਪਿੰਡ ਦਿਲਗੇ ਵਾਲੀ ਹੈ ਜੀ। ਮਠਿਆਈਸਰ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਂ ਹੈ। ਉਹ ਵੀ ਦੋ ਸਰੋਵਰ ਨੇ ਉੱਥੇ, ਉੱਥੇ ਵੀ ਉਹ ਜਾ ਕੇ ਜਿਹੜੀ ਆਪਣੇ ਪਵਿੱਤਰ ਸਰੋਵਰਾਂ ਦੇ ਵਿੱਚ ਇਹ ਫਲਾਈ ਐਸ਼ ਹੈ ਜਿਹੜੀ ਉਹ ਡਿੱਗਣੀ ਹੈ। ਸਾਡੇ ਸਰੋਵਰਾਂ ਦੇ ਗੁੰਬਦ ਸਾਹਿਬ, ਗੁਰਦੁਆਰਾ ਸਾਹਿਬ ਦੇ ਗੁੰਬਦ ਸਾਹਿਬ, ਨਿਸ਼ਾਨ ਸਾਹਿਬ ਦੇ ਉੱਤੇ ਇਹਨਾਂ ਨੇ ਆਪਣੀ ਜਿਹੜੀ ਫਲਾਈ ਐਸ਼ ਹੈ ਉਹ ਸਿੱਟਣੀ ਹੈ, ਜਿਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ। ਇਸ ਤੋਂ ਸਾਡੇ ਧਰਮ ਨੂੰ ਵੀ ਖਤਰਾ ਹੈ ਜੀ।
rpd24tv ਦੇਖ ਰਹੇ ਹੋ ਤੁਸੀਂ, ਮੈਂ ਸਨੀ ਮਾਨ ਸਾਹਿਬ ਦਾ ਸਵਾਗਤ ਕਰਦਾ। ਇਸ ਵਕਤ ਮੈਂ ਪਹੁੰਚਿਆ ਹੋਇਆ ਮਾਨਸਾ ਜ਼ਿਲ੍ਹੇ ਦੇ ਪਿੰਡ ਤਲਵੰਡੀ ਅਕਲੀਆ, ਜਿੱਥੇ ਕਿ ਕਾਫੀ ਵੱਡਾ ਜਿਹੜਾ ਸੰਘਰਸ਼ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ। JSW cement ਜਿਹੜੀ ਫੈਕਟਰੀ ਇੱਥੇ ਲੱਗ ਰਹੀ ਸੀ, ਉਸ ਦੇ ਪ੍ਰਦੂਸ਼ਣ ਹੋਣ ਕਰਕੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਹ ਕਹਿਣਾ ਦਾ ਮੰਨਣਾ ਹੈ ਕਿ ਇਹ ਇੱਥੇ ਨਹੀਂ ਲੱਗਣ ਦੇਣਾ ਚਾਹੁੰਦੇ। ਉਸ ਬਾਬਤ ਸਾਡੇ ਨਾਲ ਕਿਸਾਨ ਆਗੂ ਬੈਠੇ, ਇਹਨਾਂ ਨਾਲ ਗੱਲਬਾਤ ਕਰਾਂਗੇ। 14 ਤਰੀਕ ਨੂੰ ਇਹਨਾਂ ਨੇ ਜੋ ਵੱਡਾ ਸੰਘਰਸ਼ ਕਰਨਾ ਹੈ ਤੇ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਈ ਜੀ, ਇਹ ਜਿਹੜੀ JSW ਵੱਲੋਂ ਜਿਹੜਾ ਇਹ ਪ੍ਰੋਜੈਕਟ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ, ਕਿਉਂ ਆਪਾਂ ਵਿਰੋਧ ਕਰ ਰਹੇ ਹਾਂ?
ਕਹਿਣਾ ਤਾਂ ਅਸੀਂ ਇਹ ਚਾਹੁੰਦੇ ਹੈਗੇ ਵੀ ਮਤਲਬ ਵੀ ਵਿਰੋਧ ਦਾ ਵੀ ਤੁਹਾਨੂੰ ਦੱਸ ਦਿੰਦੇ ਕਿਉਂ ਵਿਰੋਧ ਕਰਦੇ ਹਾਂ। ਇਹਦਾ ਪ੍ਰਦੂਸ਼ਣ ਹੀ ਇੰਨਾ ਹੋਊਗਾ, ਮਤਲਬ ਇਹ ਸਾਨੂੰ ਕਈ ਪਿੰਡਾਂ ਨੂੰ ਪ੍ਰਭਾਵਿਤ ਕਰਦੀ ਹੈ। ਅਸੀਂ ਨਹੀਂ ਕਹਿੰਦੇ ਵੀ ਪ੍ਰਦੂਸ਼ਣ ਕਰਦੀ ਹੈ, ਇਹਨਾਂ ਦੀ ਬਕਾਇਦਾ ਅਸੀਂ ਰਿਪੋਰਟ ਕਢਾਈ ਹੈ। ਜਿਹੜੀ ਆ ਰਿਪੋਰਟ ਹੈ ਇਹ ਅਸੀਂ ਕਢਾਈ ਹੈ, ਇਹ 800-900 ਪੰਨੇ ਦੀ ਰਿਪੋਰਟ ਹੈ। ਵਿੱਚੋਂ ਇਹਦੇ ਵਿੱਚ ਪਿੰਡ ਲਿਖੇ ਨੇ, ਜਿਵੇਂ ਇਸ ਪਿੰਡ ਤੋਂ 10 ਕਿਲੋਮੀਟਰ ਤੇ ਪਿੰਡ ਹੈਗਾ ਕੋਟ ਧਰਮ, ਮਾਨਸਾ ਜ਼ਿਲ੍ਹੇ ਦੇ ਪਿੰਡ ਹੈ।
ਅੱਛਾ।
ਇੱਧਰਲੇ ਪਾਸੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈ, ਉਹਦੇ ਵਿੱਚ ਸੰਦੋਹਾ ਪਿੰਡ ਦਾ ਬਕਾਇਦਾ ਨਾਂ ਹੈ। ਇਹ ਫੈਕਟਰੀ ਨੇ ਇਹਦੇ ਵਿੱਚ ਨੁਕਸਾਨ ਦੱਸਿਆ ਹੈ।
ਵੀ ਅਸੀਂ ਘੱਟੋ ਘੱਟ ਅਸੀਂ 8 ਤੇ ਬੋਰ ਕਰਾਂਗੇ। 8 ਬੋਰਾਂ ਦੇ ਕਰਕੇ ਸਾਡਾ ਸਾਰਾ ਜ਼ਹਿਰੀਲਾ ਪਾਣੀ ਜ਼ਹਿਰੀਲਾ ਹੁੰਦਾ ਹੈ। ਨੰਬਰ ਦੂਜਾ, ਇਹਨਾਂ ਨੇ ਕਿਹਾ ਵੀ ਸਾਡਾ ਘੱਟੋ ਘੱਟ 750 ਦੇ ਲਗਭਗ ਟਰੱਕ ਆਊਗਾ। ਉਹ ਟਰੱਕਾਂ ਦੀ ਗਰਦੀ ਸਾਨੂੰ ਇੰਨੀ ਹੋ ਜੂ, ਅਸੀਂ ਬੈਠ ਹੀ ਨਹੀਂ ਸਕਣੇ। ਦੂਸਰੇ ਨੰਬਰ ਤੇ ਜਿਵੇਂ ਸਾਡੇ ਥਰਮਲ ਦੇ ਵਿੱਚ ਟਰੱਕ ਆਉਂਦੇ ਆ, ਬਰਨਾਲਾ ਵਾਲੀ ਥਰਮਲ ਸਾਰੇ ਬਿਲਕੁਲ ਉੱਤੇ ਲੱਗਿਆ ਹੋਇਆ। ਇਸ ਕਰਕੇ ਮਤਲਬ ਇਹ ਸਾਡੇ ਪਿੰਡ ਤੋਂ ਸਿਰਫ 2-2.5 ਕਿੱਲੇ ਦੂਰ ਲੱਗ ਰਹੀ ਹੈ। ਸਾਡਾ ਇਹਦੇ ਵਿੱਚ ਇਹ ਕਸੂਰ ਨਹੀਂ ਹੈਗਾ ਵੀ ਅਸੀਂ ਕੋਈ ਇਹਨਾਂ ਨੂੰ ਜ਼ਮੀਨ ਨਹੀਂ ਦਿੱਤੀ, ਜ਼ਮੀਨ ਜੋਗੇ ਵਾਲੇ ਡਾਕਟਰ ਨੇ ਦਿੱਤੀ ਹੈ। ਚਲੋ ਅਗਲੇ ਦੀ ਚੀਜ਼ ਹੈ, ਵੇਚਤੀ, ਕੰਪਨੀ ਨੇ ਲੈ ਲਈ।
ਅੱਛਾ, ਮਤਲਬ ਉਹ ਜ਼ਮੀਨ ਖਰੀਦ ਚੁੱਕੇ ਨੇ ਉਹ?
ਹਾਂ, ਜ਼ਮੀਨ ਉਹ 40-45 ਕਿੱਲੇ ਲਗਭਗ ਖਰੀਦ ਚੁੱਕੇ ਹੈ, ਨਾ ਕਿ ਸਾਡੇ ਪਿੰਡ ਤੋਂ, ਨਾ ਕਰਮਗੜ੍ਹ 39 ਤੋਂ। ਉਹਨਾਂ ਨੇ ਪੈਲੀ ਖਰੀਦੀ ਡਾਕਟਰ ਤੋਂ, ਜੋਗੇ ਵਾਲੇ ਤੋਂ। ਉਹਨੇ ਪਹਿਲਾਂ ਸਸਤੇ ਭਾਵਾਂ 'ਚ ਸਾਡੀ ਸੁਰਤ ਤੋਂ ਪਹਿਲਾਂ ਹੀ ਲੈਤੀ ਹੋਈ ਸੀ, ਹੁਣ ਉਹ ਵੇਚ ਗਿਆ। ਜਿਹੜਾ ਗੱਲ ਰਹੀ ਵਿਰੋਧ ਦੀ, ਵਿਰੋਧ ਕਿਉਂ ਕਰਦੇ ਆ? ਜੇ ਸਾਡੀ ਕੋਈ ਖੇਤੀ ਦੇ ਨਾਲ ਫੈਕਟਰੀ ਲੱਗਦੀ ਹੋਵੇ, ਕੋਈ ਸਾਡਾ ਨਰਮਾ ਪੱਟੀ ਦਾ ਬੈਲਟ ਹੈ, ਜਾਂ ਮੰਨ ਲਓ ਵੀ ਕਪਾਹ ਦੀ ਕੋਈ ਨਰਮੇ ਦੀ ਲੱਗਦੀ ਹੋਵੇ, ਅਸੀਂ ਨਹੀਂ ਵਿਰੋਧ ਕਰਦੇ, ਕਿਉਂ ਸਾਡੀ ਕਿਸਾਨਾਂ ਦੀ ਫਸਲ ਉੱਥੇ ਵਿਕੂਗੀ ਫੈਕਟਰੀ ਦੇ ਵਿੱਚ, ਠੀਕ ਹੈ। ਜਾਂ ਕੋਈ ਸਾਡੇ ਝੋਨੇ ਵਾਸਤੇ ਕੋਈ ਸੈਲਰ ਲੱਗਦਾ ਹੋਵੇ, ਅਸੀਂ ਕਿਉਂ ਵਿਰੋਧ ਕਰਾਂਗੇ? ਜਾਂ ਕੋਈ ਜੂਸ ਦੀ ਫੈਕਟਰੀ ਲੱਗਦੀ ਹੋਵੇ, ਸਾਡੇ ਇੱਥੇ ਬਾਗ ਲੱਗਣਗੇ, ਕੋਈ ਫਲ ਫਰੂਟ ਜੂਸ ਦੀ ਫੈਕਟਰੀ ਹੋਵੇ। ਇਹ ਬਕਾਇਦੇ ਜੀ ਸਾਨੂੰ ਸੀਮੈਂਟ ਦੀ ਫੈਕਟਰੀ ਲਾ ਰਹੇ ਨਾ, ਇਹ ਤਾਂ ਸਾਨੂੰ ਬਹੁਤ ਤੰਗ ਕਰੂਗੀ। ਜਿਵੇਂ ਸਾਡੇ ਇੱਧਰਲਾ ਪਿੰਡ ਹੈ ਇੱਕ, ਕਮਾਲੂ ਪਿੰਡ ਹੈ, ਉੱਥੇ ਲੋਕਾਂ ਨੂੰ ਇਹ ਆਖਿਆ ਸੀ ਵੀ ਅਸੀਂ ਤੇਲ ਦੀ, ਸਰ੍ਹੋਂ ਦੀ ਤੇਲ ਦੀ ਫੈਕਟਰੀ ਲਾਵਾਂਗੇ। ਲਾਈ ਉੱਥੇ ਤੇਲ ਮਚਾਉਣ ਦਾ, ਟਾਇਰ ਮਚਾਉਣ ਦੀ। ਉੱਥੇ ਤਾਂ ਵੀ ਉੱਥੇ ਵੀ ਵਿਰੋਧ ਹੋਇਆ ਹੈ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਕਰਾਂਗੇ, ਸਾਡੇ ਪਿੰਡ ਦੇ ਬਿਲਕੁਲ ਉੱਤੇ ਹੈ, ਇਹਦੇ ਕੋਲੇ ਇੱਕ ਹੋਰ ਵੀ ਹੈ, ਸਾਡੇ ਪਿੰਡ ਦਾ ਜਿਹੜਾ ਵਾਟਰ ਬੱਸ ਹੈ, ਉਹਦੇ ਵਿੱਚ ਪਾਣੀ ਵਾਟਰ ਬੱਸ ਦੇ ਲੋਕ ਪੀਂਦੇ ਆ, ਉਹ ਸਾਡੇ ਤੇ ਉੱਤੇ ਆ ਕੇ ਡਿੱਗੂਗਾ। ਉਹਦਾ ਕਰਕੇ ਵੀ ਅਸੀਂ ਵਿਰੋਧ ਕਰਦੇ ਹਾਂ ਵੀ ਸਾਡੇ ਪਿੰਡ ਦਾ ਨੁਕਸਾਨ ਹੋਊਗਾ, ਧਰਤੀ ਦਾ ਪਾਣੀ ਵੀ ਜ਼ਹਿਰੀਲਾ ਕਰਨਗੇ। ਇੱਕ ਤੀਜੇ ਨੰਬਰ ਤੇ ਗੱਲ ਇੱਕ ਹੋਰ ਹੈ, ਇੱਥੇ ਸਾਡੇ ਧਾਰਮਿਕ ਸਥਾਨ ਦਾ ਗੁਰੂ ਘਰ ਹੈ ਇੱਕ, ਗੁਰਦੁਆਰਾ ਸਾਹਿਬ ਮਠਿਆਈ ਸਰ, ਸਾਡਾ ਉਹਦਾ ਵੀ ਨੁਕਸਾਨ ਹੋਊਗਾ। ਇੱਥੇ ਫੈਕਟਰੀ ਲੱਗਣ ਦਾ ਕੋਈ ਯੋਗ ਹੀ ਨਹੀਂ ਬਣਦਾ। ਜਿਹੜੀ ਹੁਣ ਉਹ ਰਸਤੇ ਦੀ ਗੱਲ ਕਰਦੇ ਆ।
ਮਤਲਬ ਤੁਸੀਂ ਕਹਿੰਦੇ ਹੋ ਆਸ-ਪਾਸ ਦੇ ਕਾਫੀ ਕਿਲੋਮੀਟਰ ਦੇ ਤੱਕ ਇਹਦੀ ਮਾਰ ਹੋਊਗੀ।
ਹਾਂਜੀ, ਹਾਂਜੀ, ਇਹਦੇ ਘੱਟੋ ਘੱਟ 15-20 ਕਿਲੋਮੀਟਰ ਪਿੰਡਾਂ ਨੂੰ ਪ੍ਰਭਾਵਿਤ ਕਰੂਗੀ। ਹੁਣ ਤੁਸੀਂ ਸੁਣੋ।
ਇਹ ਰਿਪੋਰਟ ਦੇ ਮੁਤਾਬਕ?
ਹਾਂ, ਰਿਪੋਰਟ ਦੇ ਮੁਤਾਬਕ, ਉਹਨਾਂ ਦੇ ਮੁਤਾਬਕ, ਆਹ ਰਿਪੋਰਟ ਦੇ ਵਿੱਚ ਬਕਾਇਦਾ ਉਹਨਾਂ ਨੇ ਲਿਖਿਆ ਹੈ। ਹਾਂ, ਫਿਰ ਇਹਦਾ ਜਿਹੜਾ ਸਾਨੂੰ ਖਦਸ਼ਾ ਹੈ, ਇਹਦਾ ਜਿਹੜਾ ਸਾਡੇ ਇਲਾਕੇ ਦੇ ਉੱਤੇ ਇਹਦਾ ਕੈਮੀਕਲ ਡਿੱਗੂਗਾ, ਉਹਦਾ ਪਸ਼ੂ ਹਰਾ ਚਾਰਾ ਪੱਠੇ ਪਸ਼ੂ ਖਾਣਗੇ। ਉਦੋਂ ਬਾਅਦ 'ਚ ਉਹਦਾ ਦੁੱਧ ਬਾਅਦ ਅਸੀਂ ਜਨਤਕ ਲੋਕ ਪੀਵਾਂਗੇ। ਉਹ ਸਾਡੇ ਅੰਦਰ ਕੈਂਸਰ ਵਰਗੀਆਂ ਬਿਮਾਰੀਆਂ, ਸਕਿਨ ਵਰਗੀਆਂ ਬਿਮਾਰੀਆਂ, ਖੁਰ ਖਰਕ ਦੀਆਂ ਬਿਮਾਰੀਆਂ, ਇਹ ਸਾਨੂੰ ਲੱਗਣ ਨੂੰ ਹੋਣਗੀਆਂ। ਇਸ ਪਿੰਡ ਪਹਿਲਾਂ ਵੀ ਕੈਂਸਰ ਤੋਂ ਇੱਕ ਦੋ ਮਰੀਜ਼ ਇੱਥੇ ਪੀੜਤ ਪਏ ਨੇ। ਇਸ ਕਰਕੇ ਤਾਂ ਵਿਰੋਧ ਕਰਦੇ ਹਾਂ ਅਸੀਂ।
ਤੁਹਾਡੀ ਜਿਹੜੀ JSW party ਹੈ, ਉਹਨਾਂ ਨਾਲ ਕੋਈ ਮੀਟਿੰਗ ਹੋਈ ਇਸ ਤੋਂ ਪਹਿਲਾਂ?
ਨਹੀਂ, ਸਾਡੀ ਕੋਈ ਮੀਟਿੰਗ ਨਹੀਂ ਹੋਈ, ਨਾ ਅਸੀਂ ਪਹੁੰਚ ਕੀਤੀ, ਨਾ ਉਹਨਾਂ ਨੇ ਕਰੀ ਹੈ। ਸਾਡਾ ਮੀਟਿੰਗ ਕਰਨ ਦਾ ਤਾਂ ਹੀ ਮੁੱਦਾ ਹੋਵੇ ਜੇ ਅਸੀਂ ਕਿਸੇ ਗੱਲ ਤੇ ਉਹਨਾਂ ਨੂੰ ਲਿਆਉਣਾ ਹੋਵੇ ਜਾਂ ਆਉਣਾ ਹੋਵੇ।
ਸਾਡੀ ਕੋਈ ਮੀਟਿੰਗ ਨਹੀਂ ਨਾ ਹੋਈ। ਸਾਡੀ ਪੰਚਾਇਤਾਂ ਦੀ ਹੋਈ ਹੋਵੇ ਤਾਂ ਮੈਂ ਕਹਿੰਦਾ ਨਹੀਂ ਹੈਗਾ ਵੀ ਪੰਚਾਇਤਾਂ ਦੀ ਸਾਡੀ ਹੋ ਗਈ ਹੋਵੇ, ਲਵੇ ਲਾਉਣੀ ਹੁੰਦੀ, ਪਰ ਅਸੀਂ ਪੰਚਾਇਤਾਂ ਨੇ ਵੀ ਪਹਿਲਾਂ ਗ੍ਰਾਮ ਸਭਾ ਸੱਦ ਕੇ ਮਤੇ ਪਾ ਚੁੱਕੇ ਹਾਂ ਅਸੀਂ ਵੀ ਅਸੀਂ ਫੈਕਟਰੀ ਇੱਥੇ ਲੱਗਣ ਨਹੀਂ ਦੇਣੀ, ਕਿਉਂਕਿ ਸਾਡਾ ਪਿੰਡ ਬਿਲਕੁਲ ਕਟਾਰ ਤੇ ਹੈ। ਸਾਡਾ ਪਿੰਡ ਉੱਠ ਕੇ ਜਾਊਗਾ ਕਿੱਥੇ? ਇਸ ਕਰਕੇ ਅਸੀਂ ਬੇਨਤੀ
ਕੋਈ ਪ੍ਰਸ਼ਾਸਨ ਨੂੰ ਕੋਈ ਐਪਲੀਕੇਸ਼ਨ ਤੁਹਾਡੇ ਵੱਲੋਂ ਦਿੱਤੀ ਗਈ ਹੋਵੇ?
ਹਾਂ, ਅਸੀਂ ਮਾਨਸਾ ਦੇ ਡੀਸੀ ਨੂੰ ਵੀ ਮਿਲੇ। ਆਪ ਰਿਪੋਰਟ ਦੇ ਮੁਤਾਲਕ ਅਸੀਂ ਜਿਹੜਾ ਆਹ ਕਢਾਇਆ ਗਿਆ ਆਪਣਾ ਗ੍ਰਾਮ ਸਭਾ ਕਰੀਆਂ, ਅਸੀਂ ਪਟਿਆਲੇ ਪ੍ਰਦੂਸ਼ਣ ਬੋਰਡ ਨੂੰ ਦੇਖਿਆ ਜੀ ਰਿਪੋਰਟਾਂ ਸਾਰੀਆਂ ਵੀ ਆਹ ਸਾਡੇ ਧੱਕਾ ਹੋ ਰਿਹਾ। ਫਿਰ ਸਾਡੇ ਡੀਸੀ ਮਾਨਯੋਗ ਇਸ ਨੂੰ ਆਪਣੇ ਨੂੰ ਮਾਨਸਾ ਨੂੰ ਮਿਲੇ, ਸਾਡੀ ਉਹਨੇ ਵਧੀਆ ਗੱਲਬਾਤ ਸੁਣੀ ਤੇ ਅਸੀਂ ਉਹਨੂੰ ਵੀ ਦੇਖਿਆ। ਉਸ ਤੋਂ ਬਾਅਦ ਅਸੀਂ ਹਲਕੇ ਦੇ ਐਮਐਲਏ ਨੂੰ ਮਿਲੇ। ਅਸੀਂ ਉਦੋਂ ਬਾਅਦ ਹਲਕੇ ਦੇ ਐਮਐਲਏ ਮਿਲ ਕੇ ਉਹਨੂੰ ਵੀ ਦੱਸ ਕੇ ਆਏ ਵੀ ਭਾਈ ਆਪਣੇ ਇਲਾਕੇ 'ਚ ਲੱਗਣੀ ਚਾਹੀਦੀ। ਉਹ ਵੀ ਕਹਿੰਦਾ ਵੀ ਸਾਡਾ ਵੀ ਪਿੰਡ ਕਹਿੰਦਾ ਕਿਲੋਮੀਟਰ ਦੇ ਨਾਲ, ਉਹਨਾਂ ਦਾ ਪਿੰਡ ਨਾਲ ਲੱਗ ਮੈਂ ਬਨਾਲੀ ਪਿੰਡ ਸਾਡੇ ਐਮਐਲਏ ਦਾ, ਉਹਨੂੰ ਵੀ ਮਿਲ ਕੇ ਆਏ ਸਾਰਾ ਪਿੰਡ ਜਾ ਕੇ। ਉਹਨੇ ਵੀ ਸਾਨੂੰ ਵਿਸ਼ਵਾਸ ਦਿੱਤਾ ਵੀ ਤੁਹਾਡੇ ਨਾਲ ਧੱਕਾ ਹੁੰਦਾ, ਕੋਈ ਨਹੀਂ ਸੁਣਵਾਈ ਕਰਾਂਗੇ। ਗਾਹਾਂ ਹੁਣ ਸਰਕਾਰ ਦੀ ਮਰਜ਼ੀ ਹੈ, ਸਾਡੇ ਨਾਲ ਧੱਕਾ ਕਰਦੀ ਹੈ ਜਾਂ ਨਹੀਂ ਕਰਦੀ, ਜਾਂ ਅਸੀਂ ਉਹਦਾ ਕਿੰਨਾ ਕੁ ਵਿਰੋਧ ਕਰ ਸਕਦੇ ਹਾਂ। ਤੇ ਸਾਨੂੰ ਫੈਕਟਰੀ ਲੱਗਣ ਤੇ ਪੂਰਾ ਇਹ ਗੱਲਾਂ ਦਾ ਖਦਸ਼ਾ ਜੀ ਮੈਂ ਤੁਹਾਨੂੰ ਦੱਸਦਾ।
ਉਹ ਏਰੀਆ ਕਿੰਨਾ ਕੁ ਮਤਲਬ ਜਿਹੜਾ ਉਹਨਾਂ ਨੇ ਖਰੀਦਿਆ, ਜ਼ਮੀਨ ਕਿੰਨੀ ਕੁ ਹੋਊ ਲਗਭਗ?
ਹਾਂ, ਏਰੀਆ ਉਹਨਾਂ ਨੇ ਖਰੀਦਿਆ ਹੈਗਾ ਘੱਟੋ ਘੱਟ 40-45 ਕਿੱਲੇ। ਅੱਛਾ। ਹਾਂਜੀ।
ਇਹ ਹੋਰ ਵੀ ਉਹਨਾਂ ਖਰੀਦਣਾ ਚਾਹੁੰਦੇ ਸੀ ਆਸ-ਪਾਸ?
ਹਾਂਜੀ, ਹੋਰ ਤਾਂ ਵੀ ਉਦੋਂ ਬਾਅਦ ਵਿਰੋਧ ਹੀ ਉੱਠ ਖੜਿਆ ਉਦੋਂ ਬਾਅਦ।
ਨਹੀਂ, ਉਹਨਾਂ ਚਾਹੁੰਦੇ ਸੀ ਵੀ ਫੈਕਟਰੀ ਲਈ ਹੋਰ ਵੀ ਜ਼ਰੂਰੀ ਹੈ।
ਜ਼ਰੂਰੀ ਹੈ, ਉਹ ਰਸਤੇ ਲਈ ਵੀ ਚਾਹੁੰਦੇ ਸੀ। ਰਸਤੇ 'ਚ ਅਸੀਂ ਵਿਰੋਧ ਕਰ ਰਹੇ, ਜਦੋਂ ਸਾਡੇ ਲੋਕ ਖੜ ਗਏ ਰਸਤੇ ਵਾਲੇ, ਅਸੀਂ ਰਸਤਾ ਦਿੰਦੇ ਨਹੀਂ ਹੈਗੇ। ਜੇ ਕੁੱਟ ਕੇ ਸਰਕਾਰ ਲਊਗੀ, ਫੋਹੇ ਸਾਹਿਬ ਦੇਖਾਂਗੇ। ਪਰ ਅਸੀਂ ਰਸਤਾ, ਸਾਨੂੰ ਰੇਟ ਵੀ ਬਹੁਤ ਦਿੰਦੇ ਸੀ, ਪਰ ਅੱਜ ਦੀ ਹਿਸਾਬ ਨਾਲ ਦੇਖ ਕੇ ਰੇਟ ਕੁਝ ਵੀ ਨਹੀਂ। ਅੱਜ ਅਸੀਂ ਠੂਠੇ ਵਾਲੀ ਪਿੰਡ ਵੀ ਜਾ ਕੇ ਆਏ, ਉੱਥੇ ਵੀ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰ ਰਹੀ ਹੈ ਸਰਕਾਰ, ਬਿਨਾਂ ਪੈਸੇ ਤੋਂ ਕਰ ਰਹੀ ਹੈ। ਇਸ ਗੱਲ ਤੇ ਤਾਂ ਜਿਹੜੇ ਕਿਸਾਨ ਦੀ ਹੁਣ ਜ਼ਮੀਨ ਆ ਗਈ, ਮੰਨ ਲਓ ਕਿੱਲੇ ਹੀ ਜ਼ਮੀਨ ਹੈ, ਇੱਕ ਕਿੱਲੇ ਦੇ ਵਿੱਚੋਂ ਕਣਕ ਬੀਜਦਾ ਹੈ, ਉਹਦੇ ਵਿੱਚੋਂ ਉਹਨੂੰ 12 ਮਰਲਿਆਂ ਦਾ ਪਲਾਟ ਦੇ ਦਿੱਤਾ ਤੇ ਬਾਕੀ ਤਾਂ ਉਹਦੀ ਐਵੇਂ ਗਈ, 12 ਮਰਲਿਆਂ 'ਚ ਕੀ ਬੀਜੂਗਾ? ਇਸ ਕਰਕੇ ਉਹ ਕਿਸਾਨ ਜਾੜਾ ਫਿਰ ਉਹ ਆਤਮ ਹੱਤਿਆ ਕਰੂਗਾ। ਇਹ ਕਰਕੇ ਆਹ ਸਮੱਸਿਆ ਹੈ।
ਇਹ ਇਸ ਖਿਲਾਫ ਜਿਹੜਾ ਤੁਸੀਂ ਵੱਡਾ ਸੰਘਰਸ਼ ਕਰ ਰਹੇ ਹੋ, ਇਸ ਬਾਬਤ ਜਿਹੜਾ ਵੱਡਾ ਸੰਘਰਸ਼ ਕਰ ਰਹੇ ਹੋ ਆਉਣ ਵਾਲੀ 14 ਤਰੀਕ ਨੂੰ, ਉਹਦੀ ਥੋੜੀ ਜਾਣਕਾਰੀ ਦਿਓ ਕਿ ਕਿਹੜੇ ਕਿਹੜੇ ਪਿੰਡਾਂ ਨੂੰ ਤੁਸੀਂ ਲਾਮਬੰਦ ਕੀਤਾ ਹੈ ਤੇ ਕਿਹੜੇ ਕਿਹੜੇ ਜਿਹੜੇ ਉੱਥੇ ਸਮਾਜ ਸੇਵੀ ਜਾਂ ਕੌਣ ਕੌਣ ਆ ਰਹੇ?
ਹਾਂਜੀ। ਹਾਂ, ਸਮਾਜ ਸੇਵੀ ਤਾਂ ਕੋਈ ਵੀ ਆ ਸਕਦਾ ਹੈ, ਪਰ ਪਿੰਡਾਂ ਦਾ ਤਾਂ ਅਸੀਂ ਅੱਜ ਜ਼ਿਆਦੇ ਪਿੰਡ ਅਸੀਂ 39 ਪਿੰਡ ਕਰਮਗੜ੍ਹ, ਉਦੋਂ ਅਗਲਾ ਦਾਲੀ ਵਾਲੀ, ਉਦੋਂ ਅਗਲਾ ਬਨਾਲੀ ਪਿੰਡ ਲਵੇ ਲੱਗਦਾ, ਬਹਿਣੀ ਵਾਲਾ ਲੱਗਦਾ, ਪੇਰੋਂ ਹੈ ਤੇ ਸਾਡੇ ਆ ਪਿੰਡ ਹੈ ਸਾਰੇ, ਰਾਪਰ ਹੈ। ਰਾਪਰ ਤਾਂ ਸਾਡੇ ਨਾਲੋਂ ਪਹਿਲੀ ਵਾਲਾ ਦੁਖੀ ਆ, ਥਰਮਲ ਦਾ ਸਾਰਾ ਸਾਡੇ ਨਾਲੋਂ ਵੀ ਵੱਧ ਡਿੱਗਦਾ ਉਹਨਾਂ ਤੇ। ਤੇ ਇੱਧਰ ਸਾਡਾ ਗੁਆਂਢੀ ਪਿੰਡ ਮੱਖ ਹੈ, ਇਹ ਤਾਂ ਨੇੜੇ ਨੇੜੇ ਪਿੰਡ ਹੀ ਹੈ। ਜਿਹੜਾ ਇਹਨਾਂ ਦੀ ਰਿਪੋਰਟ ਦੇ ਮੁਤਾਬਕ ਇਹ 10 ਕਿਲੋਮੀਟਰ ਤੱਕ ਮਾਰ ਦੱਸਦੇ ਆ, ਇਹਦਾ ਖੜਕਾ ਹੀ ਇੰਨਾ ਹੈ, ਸਾਨੂੰ ਇੱਥੇ ਲੋਕਾਂ ਨੂੰ ਸੌਣ ਪੈਣ ਨਹੀਂ ਦੇਣਾ।
ਇਸ ਕਰਕੇ ਤਾਂ ਅਸੀਂ ਇਸ ਦਾ ਵਿਰੋਧ ਕਰਦੇ ਹਾਂ, ਹੋਰ ਸਾਡੀ ਕੰਪਨੀਆਂ ਦੁਸ਼ਮਣੀ ਕੋਈ ਨਹੀਂ।
ਨਹੀਂ, ਤੁਸੀਂ ਮੀਟਿੰਗ ਕੀਤੀ ਕੋਈ ਜਿਹੜਾ ਜਿਵੇਂ ਲੱਖਾ ਸਿੰਘ ਸਿਧਾਣਾ ਜਾਂ ਭਾਨਾ ਸਿੱਧੂ ਜਾਂ ਉਹ ਅਸੀਂ ਸੁਣਿਆ ਸੀ ਸੂਤਰਾਂ ਤੋਂ ਕਿ ਉਹ ਵੀ ਇੱਥੇ ਪਹੁੰਚ ਰਹੇ ਨੇ?
ਹਾਂਜੀ ਹਾਂਜੀ, ਪਹੁੰਚ ਰਹੇ ਨੇ। ਉਹਨਾਂ ਹਾਂ, ਮੈਂ ਦੱਸ ਦਿੰਦਾ।
ਕੌਣ ਕੌਣ ਪਰੇ ਉਹੀ ਪੂਰੀ ਜਾਣਕਾਰੀ।
ਲੱਖਾ ਸਿਧਾਣਾ ਹੀ ਪਹੁੰਚ ਰਿਹਾ ਹੈ 14 ਤਰੀਕ ਨੂੰ, ਭਾਨਾ ਸਿੱਧੂ ਵੀ ਪਹੁੰਚ ਰਿਹਾ ਹੈ। ਸਾਡੇ ਮੁੰਡੇ, ਨੌਜਵਾਨ ਮੁੰਡੇ ਜੀ, ਕਮੇਟੀ ਬਣਾਈ ਅਸੀਂ 28 ਮੈਂਬਰੀ, ਉਹਦਾ ਮੈਂ ਵੀ ਮੈਂਬਰ ਹਾਂ, ਤੇ ਉਹ ਮੁੰਡੇ ਜਾ ਕੇ ਆਏ ਉਹਨਾਂ ਕੋਲੇ ਆਉਣਗੇ।
ਆਪਣਾ ਬੀਤੇ ਦਿਨ ਵੀ ਕੋਈ ਮੀਟਿੰਗ ਹੋਈ ਤੁਹਾਡੇ ਪਿੰਡ ਦੇ ਵਿੱਚ, ਉਸ ਦੇ ਵਿੱਚ ਕੀ ਮਤਲਬ ਜਿਹੜੇ ਵਿਉਂਤਬੰਦੀ ਹੋਈ ਹੈ ਕਿ 14 ਤਰੀਕ ਨੂੰ ਕਿਸ ਤਰ੍ਹਾਂ ਦਾ ਤੇ ਕਿੱਥੇ ਕਿਹੜੀ ਲੋਕੇਸ਼ਨ ਤੇ ਸੰਘਰਸ਼ ਹੋਊਗਾ?
ਹਾਂ, ਅਸੀਂ ਕੋਈ ਹਜੇ ਤੱਕ ਸਾਡਾ ਸੰਘਰਸ਼ ਕਰੂ ਕੋਈ ਇਰਾਦਾ ਨਹੀਂ। ਅਸੀਂ ਜਾ ਕੇ ਪਬਲਿਕ 'ਚ ਲੈ ਕੇ ਬੈਠਾਂਗੇ, ਜਿੱਥੇ ਸਾਨੂੰ ਬਹਾਉਣਗੇ, ਕੰਪਨੀਆਂ ਸਾਨੂੰ ਗੁਣ ਗਾਉਣਗੇ, ਅਸੀਂ ਉਹਦੇ ਉਹ ਫਾਇਦੇ ਦੱਸਣਗੇ, ਅਸੀਂ ਉਹਦੇ ਔਗਣ ਦੱਸਾਂਗੇ। ਠੀਕ ਹੈ, ਜੇ ਕੰਪਨੀ ਕੋਈ ਇਹੋ ਜਿਹਾ ਸਾਡੇ ਨਾਲ ਧੱਕਾ ਕਰੂਗੀ, ਕੋਈ ਮੂਹਰੇ ਆਪਦੇ ਬੰਦਿਆਂ ਨੂੰ ਬਹਾ ਕੇ ਸਾਨੂੰ ਪਿੱਛੇ ਧੱਕਣ ਦੀ ਕੋਸ਼ਿਸ਼ ਕਰੂਗੀ ਤੇ ਉਹਨਾਂ ਤੋਂ ਮੂਹਰਲੇ ਬੰਦਿਆਂ ਤੋਂ ਹੱਥ ਖੜੇ ਕਰਾਤੇ, ਸਾਡੇ ਨਾਲ ਕੋਈ ਪੁਲਿਸ ਧੱਕਾ ਹੋਇਆ, ਫਿਰ ਸੰਘਰਸ਼ ਹੀ ਕਰਾਂਗੇ, ਹੋਰ ਸਾਡੇ ਕੋਲ ਹੋਰ ਕੋਈ ਰਾਹ ਨਹੀਂ। ਜੇ ਸਾਡੀ ਗੱਲਬਾਤ ਵਧੀਆ, ਸਾਡਾ ਵਿਰੋਧ ਵਧੀਆ ਸੁਣਿਆ, ਕੋਈ ਚੱਕਰ ਨਹੀਂ, ਅਸੀਂ ਕੋਈ ਲੜਦੇ ਨਹੀਂ, ਕੋਈ ਬੋਲਦੇ, ਅਸੀਂ ਕਿਹਾ ਕਮਲੇ, ਸਾਨੂੰ ਪਤਾ ਹੈਗਾ ਸਾਰੀ ਗੱਲ। ਅਸੀਂ ਇਹ ਗੱਲ ਨਹੀਂ ਕਰਦੇ ਹੈਗੇ, ਹਿਲਸ ਹੋਣ ਨਹੀਂ ਦਿੰਦੇ ਅਸੀਂ। ਹਿਲਸ ਕਰਕੇ ਨਾ ਅਸੀਂ ਕੋਈ ਉਹਨਾਂ ਦੀ ਜਿੰਦਾਬਾਦ ਨਾ ਮੁਰਦਾਬਾਦ, ਇਹੋ ਜਿਹੀ ਕੁਝ ਨਹੀਂ ਕਰਨਾ ਸੀ। ਜੇ ਸਾਗ ਨੂੰ ਜਾ ਕੇ ਵਧੀਆ ਬਹਾਉਣਗੇ, ਬੈਠਾਂਗੇ, ਬੈਠ ਕੇ ਉਹ ਗੱਲਬਾਤ ਦੱਸਣਗੇ, ਅਸੀਂ ਉਹਦੇ ਉਹ ਗੁਣ ਗਿਣਾਉਣਗੇ, ਅਸੀਂ ਉਹਦੇ ਔਗਣ ਗਿਣਾਵਾਂਗੇ। ਉਹਨਾਂ ਦੇ ਮੁਤਲਕ ਲਿਖੀ ਹੈ ਰਿਪੋਰਟ, ਨਾ ਕਿ ਮੇਰੇ ਕਹਿਣ ਤੇ। ਸਾਰਾ ਕੁਝ ਉਹਨੇ ਜਿੰਨੇ ਤੁਹਾਨੂੰ ਮੈਂ ਦੱਸਿਆ ਉਹਨਾਂ ਨੇ ਲਿਖੀ ਹੈ, ਉਹਦੇ ਵਿੱਚੋਂ ਹੀ ਕਢਾ ਲਈ। ਇਹ ਰਿਪੋਰਟ ਅਸੀਂ ਜਦੋਂ ਕਢਾਈ ਹੈ 800-900 ਪੰਨੇ ਦੀ ਸੀ, ਉਹਦੀਆਂ ਦੋ ਐਡੀਆਂ ਐਡੀਆਂ ਗਾਈਡਾਂ ਬਣੀਆਂ ਹੋਈਆਂ, ਉਹ ਸਾਡੇ ਕੋਲੇ ਵੀ ਹੈ। ਅਸੀਂ ਆਪ ਪੰਜਾਬੀ ਚ ਤਾਂ ਕਰਾ ਲਈ ਵੀ ਉਹ ਵਕੀਲਾਂ ਤੋਂ ਆਮ ਲੋਕਾਂ ਨੂੰ ਸਾਡੇ ਪੰਜਾਬੀ ਪੜ੍ਹਨੀ ਆਉਂਦੀ ਹੈ। ਆਹ ਗੱਲ।
ਕਿਸਾਨ ਜਥੇਬੰਦੀਆਂ ਨਾਲ ਵੀ ਮਤਲਬ ਇਸ ਸੰਬੰਧੀ ਕੰਟੈਕਟ ਹੋਇਆ? ਕਿਸਾਨ ਜਥੇਬੰਦੀਆਂ ਨਾਲ ਵੀ ਤੁਹਾਡਾ ਕੰਟੈਕਟ ਹੋਇਆ ਵੀ ਕਿਹੜੀਆਂ ਕਿਹੜੀਆਂ ਜਥੇਬੰਦੀਆਂ?
ਖੁਦ ਕਿਸਾਨ ਜਥੇਬੰਦੀ ਦੇ ਵਿੱਚ ਆ ਮੈਂ, ਖੁਦ ਕਿਸਾਨ ਜਥੇਬੰਦੀ ਦੇ ਵਿੱਚ ਮੈਂ ਕੰਮ ਕਰਦਾ 2001 ਤੋਂ ਲੈ ਕੇ ਅੱਜ 24-25 ਸਾਲ ਹੋ ਗਏ। ਹਾਂ, ਕੰਮ ਕਰਦੇ ਆ।
ਮਤਲਬ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਜਿੰਨੀਆਂ ਵੀ ਜਥੇਬੰਦੀਆਂ, ਸਾਰਾ ਰਲ ਕੇ ਇਸ ਸੰਘਰਸ਼ ਦੇ ਵਿੱਚ ਹਿੱਸਾ ਲੈ ਰਹੀਆਂ ਨੇ?
ਹਾਂ, ਫਿਰ ਤਾਂ ਜੇ ਸਾਡਾ ਤਾਕਤ ਸਾਡੇ ਕੋਲ ਘੱਟ ਹੋਈ, ਫਿਰ ਤਾਂ ਦੂਜੀਆਂ ਸਹਾਰਾ ਲਵਾਂਗੇ ਲਵਾਂਗੇ। ਹੋ ਸਕਦਾ ਵੀ ਹੁਣ ਵੀ ਸਹਾਰਾ ਲੈਤਾ ਹੈ। ਸਾਨੂੰ ਹੁਣ ਉਗਰਾਹਾਂ ਵਾਲੀ ਜਥੇਬੰਦੀ ਹੈ, ਸਾਡੇ ਉਹ ਵੀ ਭਰਾ ਨੇ, ਸਾਡੇ ਮਤਲਬ ਡਕੌਂਦੇ ਵਾਲੇ ਉਹ ਵੀ ਸਾਡੇ ਭਰਾ ਨੇ। ਹੋ ਸਕਦਾ ਮੱਤ ਭੇਟਾਂ ਤੇ ਅਸੀਂ ਅੱਡ ਆਂ, ਮੁੱਦੇ ਤੇ ਇਕੱਠੇ ਆ। ਜੇ ਅਸੀਂ ਸਿੱਧੂਪੁਰੇ ਦੀ ਜਥੇਬੰਦੀ ਹੈ ਸਾਡੀ, ਸਾਡੀ ਡਕੌਂਦੇ ਵਾਲੀ ਵੀ ਹੈ, ਉਗਰਾਹਾਂ ਵਾਲੀ ਵੀ ਹੈ, ਰੱਜੇ ਵਾਲੀ ਵੀ ਹੈ, ਸਾਡੇ 31-32 ਜਥੇਬੰਦੀਆਂ, ਕਿਸੇ ਮਤਭੇਦ ਤੇ ਹੀ ਅੱਡ ਜ਼ਰੂਰ ਹੋ, ਮੁੱਦੇ ਤੇ ਇਕੱਠੇ ਆ, ਕੋਈ ਚੱਕਰ ਨਹੀਂ। ਜੇ ਹੁਣ ਇਸ ਪਿੰਡ ਦੇ ਵਿੱਚ ਕੋਈ ਡਕੌਂਦੇ ਵਾਲੇ ਹੈ, ਉਹਨਾਂ ਤੇ ਵੀ ਰੇਤਾ ਪਊ, ਉਗਰਾਹਾਂ ਵਾਲੇ ਉਹਨਾਂ ਤੇ ਹੀ ਪੈਂਦਾ, ਸਾਡੇ ਤੇ ਹੀ ਪਊ। ਇਹ ਮੁੱਦਾ ਸਾਡਾ ਇੱਕ ਹੈ, ਲੜਾਈ ਸਾਡੀ ਇੱਕ ਹੈ। ਤਰੀਕਾ ਹੋਰ ਹੋ ਸਕਦਾ ਬਦਲ ਕੇ ਲੜਾਈ ਲੜਨ ਦਾ, ਉਹਨਾਂ ਦਾ ਤਰੀਕਾ ਹੋਰ ਹੋ ਸਕਦਾ, ਸਾਡਾ ਹੋਰ ਹੋ ਸਕਦਾ, ਪਰ ਮੁੱਦੇ ਤੇ ਇਕੱਠੇ ਆ।
ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖ ਰਹੇ ਹੋ ਤੁਸੀਂ, ਜਿਹੜੇ ਇਸ ਤਰ੍ਹਾਂ ਦੇ ਜਿਹੜੇ ਕਿਸਾਨਾਂ ਨੂੰ ਆਪਾਂ ਨੂੰ ਪਰੇਸ਼ਾਨ ਹੋਣਾ ਪੈ ਰਿਹਾ ਹੈ?
ਸਰਕਾਰ ਦੀ ਕਾਰਗੁਜ਼ਾਰੀ ਠੀਕ ਹੈ, ਇਦੋਂ ਪਹਿਲਾਂ ਠੀਕ ਸੀ। ਜਿੱਦਣ ਤੋਂ ਸਰਕਾਰ ਨੇ ਫੈਸਲਾ ਲਿੱਤਾ ਕਿਸਾਨਾਂ ਦੀ ਜ਼ਮੀਨ ਖੋਹਾਂਗੇ, ਇਸ ਪਾਸੇ ਨੂੰ ਸਰਕਾਰ ਨਿਗਾਹ ਰਾਏ ਪਾਸੇ ਤੁਰੀ ਹੈ।
ਕਿਉਂਕਿ ਆਪਾਂ ਇਹ ਸਿਰਫ ਇੱਥੇ ਨਹੀਂ, ਜਿਵੇਂ ਇੱਕ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠਿਆਂ ਵਾਲੀ ਹੈ, ਤਾਂ ਹੋਰ ਵੀ ਪੰਜਾਬ ਵਿੱਚ ਲੁਧਿਆਣਾ ਸਾਈਡ ਬਹੁਤ ਜਗ੍ਹਾਵਾਂ ਤੇ ਮਤਲਬ ਜਿਹੜਾ ਲੈਂਡ ਪੂਲਿੰਗ ਦਾ ਜਿਹੜਾ ਕੰਮ ਹੋਇਆ, ਤਾਂ ਉਸ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਹੁਣ ਵੀ ਅੱਜ ਵੀ ਮੈਂ ਠੂਠਿਆਂ ਵਾਲੀ ਪਿੰਡ ਗਿਆ ਸੀ। ਮੈਂ ਠੂਠਿਆਂ ਪਿੰਡ ਨੂੰ ਇਕੱਠੇ ਕਰੇ ਸੀ ਲੋਕ, ਕਿਸਾਨ ਇਕੱਠੇ ਹੋਏ, ਉਹਨਾਂ ਨੂੰ ਗੱਲਬਾਤ ਦੱਸੀ, ਉਹਨਾਂ ਦੀ ਪੁੱਛੀ। ਉਹ ਉਹਨਾਂ ਪਰਿਵਾਰ ਵੀ ਰੋ ਰਹੇ ਹੈ, ਉਹ ਬੰਦੇ ਆਪ ਵੀ ਰੋ ਰਹੇ ਹੈ। ਉਹਨਾਂ ਨੂੰ ਦੁੱਖ ਇਸ ਗੱਲ ਦਾ ਹੈ ਵੀ ਇੱਕ ਤਾਂ ਸਾਡੀ ਜ਼ਮੀਨ ਰੋਡ ਦੇ ਉੱਤੇ ਲੱਗਦੀ ਹੈ, ਮਾਨਸਾ ਸ਼ਹਿਰ ਦੇ ਨਾਲ ਲੱਗਦੀ ਹੈ, ਜਿਹਦਾ ਘੱਟੋ ਘੱਟ 5 ਕਰੋੜ ਕਿੱਲੇ ਦਾ ਬਣਦਾ ਹੈ। ਘੱਟੋ ਘੱਟ ਬਹੁਤ ਤਾਂ ਵੱਧ ਰੇਟ ਉੱਥੇ 5 ਕਰੋੜ ਤਾਂ ਮੈਨੂੰ ਲੱਗਦੀ ਹੈ। ਤੇ ਉਹਨਾਂ ਨੂੰ ਦਿੰਦੇ ਨਹੀਂ ਠਿਆਨੀ ਵੀ, ਆਖੇ ਤੁਹਾਨੂੰ ਪਲਾਟ ਦੇਵਾਂ 5 ਮਰਲੇ। ਫਰਜ਼ ਕਰੋ 12-13 ਮਰਲੇ ਸਰਕਾਰ ਨੇ ਪਲਾਟ ਦਿੱਤਾ ਸਾਨੂੰ, ਉਹ ਪੌਣੀ ਕਨਾਲ ਦਾ, ਅੱਧੀ ਕਨਾਲ ਦਾ ਸਾਨੂੰ ਪਲਾਟ ਦਿੱਤਾ, ਠੀਕ ਹੈ। 7.5 ਕਨਾਲ ਤਾਂ ਸਾਡੀਆਂ ਐਵੇਂ ਹੀ ਗਈਆਂ ਨਾ।
ਜੀ।
ਇਹ ਜ਼ਬਰ ਨੂੰ ਕਿਵੇਂ ਝੱਲਾਂਗੇ ਅਸੀਂ ਵੀ? ਸਾਡੇ ਭਰਾ ਨੇ ਠੁੱਠੇ ਦੇ ਕਿਸਾਨ, ਅਸੀਂ ਉਹਨਾਂ ਦੇ ਬਿਲਕੁਲ ਮੋਢੇ ਮੋਢਾ ਲਾ ਖੜਾਂਗੇ, ਕੋਈ ਐਸੀ ਗੱਲ ਨਹੀਂ। ਸਰਕਾਰ ਜੋ ਧੱਕੇ ਨਾਲ ਕਹੂਗੀ ਨਹੀਂ ਖੋਣ ਦੇਵਾਂਗੇ। ਹਾਂ, ਕੋਈ ਲੋਕਾਂ ਨਾਲ ਬਹਿ ਕੇ ਆ ਕੇ ਪੈਸਾ ਸਰਕਾਰ ਉਹਨਾਂ ਨੂੰ ਪੂਰਾ ਦਿੰਦੀ ਆ, ਜਾਂ ਉਹਨਾਂ ਨੂੰ ਕਿਤੇ ਭਾਅ ਹੁੰਦੀ ਹੈ, ਜ਼ਮੀਨ ਲੈ ਕੇ ਦਿੰਦੀ ਹੈ, ਫਿਰ ਉਹ ਜਿਹਾ ਉਹ ਲੋਕਾਂ ਨੂੰ ਪੁੱਛ ਕੇ ਸਮਝੌਤਾ ਹੋ ਸਕਦਾ, ਨਾ ਕਿ ਮੇਰੇ ਕਹਿਣ ਨਾਲ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਤਾਂ ਹੁਣ ਆਪਾਂ ਬਾਕੀ ਵੀ ਜਿਹੜੇ ਇੱਥੇ ਵੀਰ ਇੱਥੇ ਇਸ ਵਕਤ ਮੀਟਿੰਗ ਚੱਲ ਰਹੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਵੀ ਇਸ ਸੰਬੰਧੀ ਜਿਹੜੀ ਸੰਘਰਸ਼ ਸੰਬੰਧੀ ਸਾਨੂੰ ਜਾਣਕਾਰੀ ਦੇਣਗੇ। ਸੋ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਬਾਈ ਮਨਪ੍ਰੀਤ ਜੀ ਦੇ ਨਾਲ, ਜਿਹੜੇ ਇਸੇ ਤਲਵੰਡੀ ਅਕਲੇ ਪਿੰਡ ਦੇ ਹੀ ਵਾਸੀ ਨੇ ਤੇ ਸੰਘਰਸ਼ ਦਾ ਹਿੱਸਾ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜਾ 14 ਨੂੰ ਵੱਡਾ ਸੰਘਰਸ਼ ਵਿੱਢ ਰਹੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਗੱਲ ਪਤਾ ਕੀ ਹੈਗੀ ਵੀ ਜਿਹੜਾ 14 ਤਰੀਕ ਨੂੰ, 14 ਜੁਲਾਈ 2025 ਦਿਨ ਸੋਮਵਾਰ ਨੂੰ ਇੱਕ ਇੱਥੇ ਪਬਲਿਕ ਹੈਰਿੰਗ ਹੋ ਰਹੀ ਹੈ, ਠੀਕ ਹੈ ਜੀ। ਉਹਦੇ ਵਿੱਚ ਸਾਰੇ ਪੰਜਾਬ ਤੋਂ ਲੋਕ ਆ ਰਹੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਇਸ ਇਕੱਠ ਦਾ ਹਿੱਸਾ ਬਣੋ। ਆਪਣੀ ਜੋ ਫੈਕਟਰੀ ਲੱਗ ਰਹੀ ਹੈ, ਉਹਦੇ ਜਿਹੜੇ ਹੋਣ ਵਾਲੇ ਨੁਕਸਾਨ ਨੇ, ਆਉਣ ਵਾਲੀਆਂ ਨਸਲਾਂ 'ਤੇ ਹੋਣ ਵਾਲੇ ਪ੍ਰਭਾਵ ਨੇ, ਉਹ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਨੇ ਹੈ, ਜਿਹਦੇ ਕਰਕੇ ਅਸੀਂ ਉਹ ਫੈਕਟਰੀ ਦਾ ਵਿਰੋਧ ਕਰੀਏ। ਇਸ ਕਰਕੇ ਸਭ ਤੋਂ ਵੱਡੀ ਗੱਲ ਹੈ ਇਸ ਦੇ ਵਿੱਚ ਇਕੱਠ ਦੀ। ਅਸੀਂ ਸਭ ਤੋਂ ਵੱਧ ਇਕੱਠ ਦਿਖਾਉਣਾ ਹੈ। ਸਾਡੇ ਕੋਲ ਇੱਕ ਰਿਪੋਰਟ ਹੈ ਜੋ ਫੈਕਟਰੀ ਨੇ ਖੁਦ ਨੇ ਦਿੱਤੀ ਆ, ਆਹ ਵਾਲੀ ਰਿਪੋਰਟ ਹੈ ਜੀ। ਇਹ ਟੋਟਲ 500 ਪੰਨੇ ਦੀ, 600 ਪੰਨੇ ਦੀ ਰਿਪੋਰਟ ਸੀਗੀ। ਉਹਦੇ ਵਿੱਚੋਂ ਇਹ ਉਹਨਾਂ ਨੇ ਇੱਕ ਸਮਰੀ ਦਿੱਤੀ ਹੈਗੀ, ਜਿਹਦੇ ਵਿੱਚ ਉਹਨਾਂ ਨੇ ਖੁਦ ਲਿਖਿਆ ਹੋਇਆ ਹੈ। ਉਹ ਦੇਖੋ, ਸਭ ਤੋਂ ਪਹਿਲਾਂ ਲਿਖਦੇ ਆ ਵੀ ਸਭ ਤੋਂ ਨਜ਼ਦੀਕ ਪਿੰਡ ਤਲਵੰਡੀ ਅਕਲੀਆ 500 ਮੀਟਰ ਹੈ। ਜੀ। ਠੀਕ ਹੈ, ਜੋ ਕਿ ਬਿਲਕੁਲ ਹੀ ਕਾਨੂੰਨ ਦੇ ਉਲਟ ਹੈ, ਇਹ ਨਹੀਂ ਲਾ ਸਕਦੇ ਪਬਲਿਕ ਸਥਾਨ ਦੇ ਉੱਤੇ। ਉਸ ਤੋਂ ਬਾਅਦ ਦੇ ਵਿੱਚ
ਕੋਈ ਔਸਤਨ ਇਹ ਤਾਂ ਤੁਹਾਨੂੰ ਜਾਣਕਾਰੀ ਹੈ, ਮਤਲਬ ਕਿੰਨੀ ਦੂਰੀ ਤੱਕ ਲਾ ਸਕਦੇ?
ਨਹੀਂ, ਉਹਦੇ ਬਾਰੇ ਨਹੀਂ। ਵੈਸੇ ਵੱਧ ਤੋਂ ਵੱਧ ਵੀ ਉੱਥੇ 10 ਕਿਲੋਮੀਟਰ ਦੇ ਵਿੱਚ ਕੁਝ ਹੋਣਾ ਨਹੀਂ ਚਾਹੀਦਾ। ਜਿਵੇਂ ਕੋਈ ਜੰਗਲ ਨਹੀਂ ਹੋਣਾ ਚਾਹੀਦਾ। ਇੱਕ ਇਹਨਾਂ ਨੇ ਇਹਦੇ ਵਿੱਚ ਜੰਗਲ ਵਾਲੀ ਚੀਜ਼ ਤੋਂ ਯਾਦ ਆਇਆ, ਇਹਨਾਂ ਨੇ ਆਪ ਲਿਖਿਆ ਹੈਗਾ, ਦੇਖੋ ਵੀ ਇੱਥੇ ਜੰਗਲੀ ਜੀਵ ਹੈ ਨਹੀਂ ਗੇ। ਕੀ ਸਾਡੇ ਜਿਹੜੇ ਮਾਲ ਪਸ਼ੂ ਆ, ਜੋ ਅਸੀਂ ਘਰਾਂ ਦੇ ਵਿੱਚ ਰੱਖਦੇ ਹਾਂ, ਜਾਂ ਜਿਹੜੇ ਜੀਵ ਜੰਤ ਹੈ, ਉਹ ਜੰਗਲਾਂ ਦੇ ਵਿੱਚ ਨਹੀਂ ਆਉਂਦੇ? ਉਹ ਜੰਤੂਆਂ ਦੇ ਵਿੱਚ ਨਹੀਂ ਆਉਂਦੇ? ਕੀ ਉਹ ਸਾਹ ਨਹੀਂ ਲੈਂਦੇ?
ਜੀ ਬਿਲਕੁਲ। ਆਪਾਂ ਪਹਿਲਾਂ ਵੀ ਦੇਖਿਆ ਕਿ ਜਿਹੜਾ ਇਸ ਚੀਜ਼ ਦਾ ਜਿਹੜੇ ਰੇਡੀਏਸ਼ਨ ਜਾਂ ਪ੍ਰਦੂਸ਼ਣ ਦਾ ਜਾਨਵਰਾਂ ਤੇ ਬਹੁਤ ਪ੍ਰਭਾਵ ਪੈਂਦਾ ਹੈ। ਜਿਹੜੇ ਆਪਣੇ ਦੁਧਾਰੂ ਪਸ਼ੂ ਹੁੰਦੇ ਆ, ਮੱਝਾਂ ਜਿਵੇਂ ਆਪਾਂ ਕਹਿ ਸਕਦੇ ਆ, ਉਹਨਾਂ ਤੇ ਵੀ ਬੁਰਾ ਅਸਰ ਹੁੰਦਾ ਹੈ ਇਸ ਚੀਜ਼ ਦਾ।
ਬਹੁਤ ਜ਼ਿਆਦਾ ਬੁਰਾ ਅਸਰ ਹੁੰਦਾ ਜੀ। ਇਹ ਜਾਨਵਰਾਂ ਤੇ ਵੀ ਹੁੰਦਾ, ਮਨੁੱਖ ਤੇ ਵੀ ਹੁੰਦਾ, ਪੰਛੀਆਂ ਤੇ ਵੀ ਹੁੰਦਾ। ਜਿਹੜੇ ਜਾਨਵਰ ਨੇ ਜਾਂ ਪੰਛੀ ਨੇ, ਉਹਨਾਂ ਨੇ ਕਿਹੜਾ ਬੋਲ ਕੇ ਦੱਸ ਦੇਣਾ।
ਇਸ ਜਿਹੜੀ ਰਿਪੋਰਟ ਦੇ ਵਿੱਚ ਥੋੜਾ ਸਾਨੂੰ ਵਿਸਥਾਰ ਨਾਲ ਦੱਸੋਗੇ ਕਿ ਜਿਹੜੇ ਕੀ ਕੀ ਨੁਕਸਾਨ ਜਿਹੜੇ ਦੱਸੇ ਗਏ ਆ ਇਸ ਰਿਪੋਰਟ ਦੇ ਮੁਤਾਬਿਕ?
ਉਹਨਾਂ ਨੇ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਲਿਖਿਆ ਹੈਗਾ ਵੀ ਪਿੰਡ ਦਾ ਤੁਹਾਨੂੰ ਦੱਸ ਦਿੱਤਾ। ਉਸ ਤੋਂ ਬਾਅਦ ਦੇ ਵਿੱਚ ਅਗਲੀ ਚੀਜ਼ ਜਿਹੜੀ ਹੈਗੀ ਆ, ਉਹ ਇਹ ਕਹਿੰਦੇ ਆ, ਕਹਿੰਦੇ ਵੀ ਅਸੀਂ ਵਾਤਾਵਰਨ ਨੂੰ ਇੰਨਾ ਕੁ ਪ੍ਰਦੂਸ਼ਿਤ ਕਰ ਦੇਣਾ, ਜਿਹੜੇ ਉਹ ਆਪ ਕਹਿੰਦੇ ਆ। ਠੀਕ ਹੈ ਜੀ। ਹਵਾ ਪ੍ਰਦੂਸ਼ਣ ਕਹਿੰਦੇ ਵਿਸ਼ਾ ਦਾ ਮੁੱਖ ਚਿੰਤਾ ਦਾ ਵਿਸ਼ਾ ਹੈ, ਜਿਹੜੀ ਹਵਾ ਪ੍ਰਦੂਸ਼ਿਤ ਕਰਨੀ ਹੈ।
ਇੱਕ ਵਾਰ ਪੂਰਾ ਆਪਣਾ ਜਿਹੜੇ ਪੜ੍ਹ ਕੇ ਸੁਣਾ ਦਿਓ ਇਸ ਚੀਜ਼ ਨੂੰ।
ਆਹ ਦੇਖੋ ਜੀ, ਜਿਵੇਂ ਉਹਨਾਂ ਨੇ ਖੁਦ ਲਿਖਿਆ ਹੈਗਾ, ਪ੍ਰਦੂਸ਼ਣ, ਮੁੱਖ ਪ੍ਰਦੂਸ਼ਣ ਚਿੰਤਾਵਾਂ 2.3, ਮੁੱਖ ਪ੍ਰਦੂਸ਼ਣ ਚਿੰਤਾਵਾਂ। ਪ੍ਰਸਤਾਵ ਸੀਮੈਂਟ ਪਿਸਾਈ ਯੂਨਿਟ ਭਾਵੇਂ ਇੱਕ ਆਧੁਨਿਕ ਊਰਜਾ ਤੇ ਕੁਸ਼ਲ ਸੁੱਕੀ ਪ੍ਰਕਿਰਿਆ ਵਾਲੀ ਤਕਨਾਲੋਜੀ ਨਾਲ ਡਿਜ਼ਾਈਨ ਕੀਤੀ ਗਈ ਹੈ। ਠੀਕ ਹੈ ਜੀ। ਪਰ ਫਿਰ ਵੀ ਇਸ ਤੋਂ ਹੋਣ ਵਾਲੇ ਪ੍ਰਦੂਸ਼ਣ ਦੇ ਸੰਭਾਵਿਤ ਖਤਰੇ ਹਨ। ਹਵਾ ਪ੍ਰਦੂਸ਼ਣ ਮੁੱਖ ਚਿੰਤਾ ਹੈ, ਕਿਉਂਕਿ ਕਲਿੰਕਰ, ਫਲਾਈ ਐਸ਼ ਅਤੇ ਜਿਪਸਮ ਵਰਗੇ ਸੁੱਕੇ ਕੱਚੇ ਮਾਲ ਦੀ ਹੱਥੋਂ ਹੱਥ ਪਿਸਾਈ ਦੌਰਾਨ ਪਾਰਟੀਕੂਲਰ ਮੈਟਰ PM10 ਅਤੇ PM2.5 ਨਿਕਾਸ ਹੋ ਸਕਦੇ ਹਨ।
ਜੀ ਜੀ
ਹੋਰ ਇਹਨਾਂ ਨੇ ਲਿਖਿਆ ਜੀ ਅੱਗੇ ਜਾ ਕੇ ਸ਼ੋਰ ਪ੍ਰਦੂਸ਼ਣ, ਜਿਨ੍ਹਾਂ ਨਾਲ ਉਹ ਕਹਿੰਦੇ ਵੀ ਇੱਥੇ ਆਸੇ-ਪਾਸੇ ਜਿਹੜੇ ਜੀਵ ਜੰਤੂ ਹੈ, ਪਸ਼ੂ ਪੰਛੀ ਹੈ, ਉਹ ਵੀ ਇੱਥੋਂ ਉੱਡ ਜਾਣਗੇ। ਇੰਨਾ ਪ੍ਰਦੂਸ਼ਣ, ਇੰਨਾ ਜ਼ਿਆਦਾ ਪ੍ਰਦੂਸ਼ਣ ਹੋਣਾ ਜਿਹੜਾ ਸ਼ੋਰ ਪ੍ਰਦੂਸ਼ਣ ਹੈ।
ਇੰਨਾ ਜ਼ਿਆਦਾ ਸ਼ੋਰ ਹੋਊਗਾ।
ਹਾਂਜੀ।
ਇਹ ਪਾਣੀ ਜਿਹੜਾ ਧਰਤੀ ਹੇਠਲੇ ਪਾਣੀ ਦੀ ਕੋਈ ਬੋਰ ਵਗੈਰਾ ਵੀ ਕਰ ਰਹੇ ਨੇ?
ਇਹਨਾਂ ਨੇ 400 ਬੋਰ ਦਾ ਕਿਹਾ ਜੀ, ਜੋ ਇਹਨਾਂ ਨੇ ਖੁਦ ਲਿਖਿਆ ਹੋਇਆ।
ਰਿਪੋਰਟ ਦੇ ਵਿੱਚ ਵੀ ਲਿਖਿਆ?
ਹਾਂ, ਰਿਪੋਰਟ ਦੇ ਵਿੱਚ ਲਿਖਿਆ ਹੋਇਆ 400 ਰੁਪਏ ਬੋਰ ਕਰ ਰਹੇ ਆ ਉਹ, ਜਿਨ੍ਹਾਂ ਦੇ ਵਿੱਚੋਂ ਪਾਣੀ ਲੈਣਗੇ। ਤੇ ਨਾਲ ਇਹਨਾਂ ਨੇ ਇੱਕ ਹੋਰ ਵੀ ਲਿਖਿਆ ਹੈਗਾ, ਜਿਹੜਾ ਲਿਖਿਆ ਹੈਗਾ ਇਹਨਾਂ ਨੇ ਵੀ ਆਹ ਲਿਖਿਆ ਜੀ, ਇਹਦੇ ਵਿੱਚ ਲਿਖਿਆ ਹੈ ਵੀ ਅਸੀਂ ਆਸੇ-ਪਾਸੇ ਜਿਹੜੀਆਂ ਕਨਾਲਾਂ ਨੇ, ਜਿਵੇਂ ਸੰਦੋਹਾ ਹੋ ਗਈ, ਸਿੰਗੋ ਹੋ ਗਈ, ਜਗਾ ਹੋ ਗਈ, ਉਹਨਾਂ ਸੂਇਆਂ ਦਾ ਵੀ ਵੇਰਵਾ ਦਿੱਤਾ, ਉੱਥੋਂ ਵੀ ਪਾਣੀ ਲੈਣਗੇ ਇਹ।
ਹਾਂਜੀ।
ਪਾਣੀ ਦੀ ਵੀ ਕਾਫੀ ਵੇਸਟੇਜ ਹੋਣੀ ਹੈ ਫਿਰ।
ਬਹੁਤ ਜ਼ਿਆਦਾ ਵੇਸਟੇਜ ਹੋਣੀ ਹੈ ਜੀ। ਤੁਸੀਂ ਇਹ ਦੇਖ ਲਓ ਵੀ 400 ਬੋਰ, ਇੱਕ ਪਿੰਡ ਦੇ ਵਿੱਚ 400 ਬੋਰ ਹੁੰਦਾ ਜਿਹੜਾ ਰੋਜ਼ ਚੱਲਣਾ, ਉਹ 24 ਘੰਟੇ ਚੱਲਣਾ।
ਜੀ।
ਹਾਂਜੀ।
ਪ੍ਰਸ਼ਾਸਨ ਦਾ ਤੁਸੀਂ ਪਹਿਲਾਂ ਕੋਈ ਮੀਟਿੰਗ ਕੀਤੀ ਹੋਈ, ਸਹਿਯੋਗ?
ਹਾਂਜੀ, ਅਸੀਂ ਪ੍ਰਸ਼ਾਸਨ ਡੀਸੀ ਸਾਹਿਬ ਨੂੰ ਮਿਲੇ ਹੋਏ ਹਾਂ, ਐਸਐਸਪੀ ਸਾਹਿਬ ਨੂੰ ਵੀ ਮਿਲੇ ਹਾਂ। ਬਾਕੀ ਅਸੀਂ ਪ੍ਰਦੂਸ਼ਣ ਕੰਟਰੋਲ ਬੋਰਡ ਪਟਿਆਲਾ, ਬਠਿੰਡਾ, ਉੱਥੇ ਵੀ ਜਾ ਕੇ ਅਸੀਂ ਆਪਣੇ ਮੰਗ ਪੱਤਰ ਦਿੱਤੇ ਹੈ, ਉਹਨਾਂ ਨੇ ਸਾਡੀ ਗੱਲਬਾਤ ਵੀ ਸੁਣੀ।
ਕਿਸਾਨ ਜਥੇਬੰਦੀਆਂ ਦਾ ਸਮਰਥਨ ਮਿਲਿਆ ਤੁਹਾਨੂੰ?
ਅਸੀਂ ਸੰਯੁਕਤ ਕਿਸਾਨ ਮੋਰਚੇ ਕੋਲ ਗਏ ਸੀ, ਚੰਡੀਗੜ੍ਹ ਮੀਟਿੰਗ ਸੀ ਜੀ, ਉੱਥੇ ਉਹਨਾਂ ਕੋਲ ਗਏ, ਉਹਨਾਂ ਨੇ ਭਰਵਾਂ ਹੁੰਗਾਰਾ ਦਿੱਤਾ ਸਾਨੂੰ ਵੀ ਹਾਂ, ਅਸੀਂ ਤੁਹਾਡੇ ਨਾਲ ਹਾਂ।
ਹੋਰ ਕਿੰਨਾ ਕਿੰਨਾ ਤੱਕ ਤੁਸੀਂ ਪਹੁੰਚ ਕੀਤੀ ਹੈ ਜਿਹੜਾ ਆਪਣਾ ਸੰਘਰਸ਼ ਨੂੰ ਤੇਜ਼ ਕਰਨ ਦੇ ਲਈ?
ਦੇਖੋ, ਸੰਯੁਕਤ ਕਿਸਾਨ ਮੋਰਚਾ ਦੱਸਤਾ ਜੀ ਤੁਹਾਨੂੰ, ਹੋਰ ਆਸੇ-ਪਾਸੇ ਪਿੰਡਾਂ ਦੇ ਵਿੱਚ ਹੋ ਗਏ, ਜਾਂ ਜਿਵੇਂ ਹੁਣ ਇੱਕ ਆਪਣੀ ਕਮੇਟੀ ਬਣੀ ਹੋਈ ਹੈ, ਵਾਤਾਵਰਨ ਬਚਾਓ ਕਮੇਟੀ, ਉਹ ਵੀ ਆ ਰਹੇ ਨੇ।
ਲੱਖਾ ਸਿੰਘ ਸਿਧਾਣਾ।
ਲੱਖਾ ਸਿੰਘ ਸਿਧਾਣਾ, ਭਾਨਾ ਸਿੰਘ, ਅਮਿਤੋਜ ਮਾਨ, ਉਹ ਵੀ ਪਹੁੰਚ ਰਹੇ ਨੇ।
ਅਮਿਤੋਜ ਕੱਲ ਵੀ ਮੇਰਾ ਖਿਆਲ ਤੁਹਾਡੇ ਉਦੋਂ ਕੌਣ ਕੌਣ ਪਹੁੰਚੇ?
ਹਾਂਜੀ, ਹਾਂਜੀ, ਕੱਲ ਵੀ ਆਏ ਸੀ। ਕੱਲ ਅਮਿਤੋਜ ਮਾਨ ਜੀ ਆਏ ਸੀ, ਜਾਂ ਜਿਵੇਂ ਪੰਜਾਬ ਵਾਤਾਵਰਨ ਬਚਾਓ ਕਮੇਟੀ ਵਾਲੇ ਆਏ ਸੀਗੇ ਜੀ, ਹੋਰ ਰਾਮ ਸਿੰਘ ਭੈਣੀ ਬਾਗਾ, ਹੋਰ ਵੱਖ-ਵੱਖ ਜਥੇਬੰਦੀਆਂ ਤੋਂ ਵੱਖ-ਵੱਖ ਲੀਡਰ ਆਏ ਸੀ ਜੀ, ਜਿਨ੍ਹਾਂ ਨੇ ਸਾਨੂੰ ਆ ਕੇ ਭਰਵਾਂ ਹੁੰਗਾਰਾ ਦਿੱਤਾ ਕਿ ਅਸੀਂ 14 ਤਰੀਕ ਨੂੰ ਪੂਰਾ ਫੁੱਲ ਇਕੱਠ ਲੈ ਕੇ ਆਵਾਂਗੇ।
ਇਹਦੀ ਲੋਕੇਸ਼ਨ ਕੀ ਰਹੂਗੀ? ਮਤਲਬ ਜਿਹੜਾ ਤੁਸੀਂ ਕਹਿ ਰਹੇ ਹੋ ਇਕੱਠ ਹੋਣਾ, ਉਹ ਫੈਕਟਰੀ ਦੇ ਜਿਸ ਜਗ੍ਹਾ ਜਿੱਥੇ ਜ਼ਮੀਨ ਖਰੀਦੀ ਗਈ ਉੱਥੇ ਹੋਣਾ?
ਹਾਂਜੀ, ਜਿੱਥੇ ਜ਼ਮੀਨ ਖਰੀਦੀ ਗਈ ਉਸ ਜਗ੍ਹਾ ਤੇ ਇਕੱਠ ਹੋਣਾ ਜੀ। ਉੱਥੇ ਉਹਨਾਂ ਨੇ ਟੈਂਟ ਵਗੈਰਾ ਬਾਕਾਇਦਾ ਫੈਕਟਰੀ ਵਾਲਿਆਂ ਨੇ, ਜੋ ਕਿ ਡੀਸੀ ਸਾਹਿਬ ਨੇ ਲਵਾਇਆ ਹੋਇਆ। ਹਾਂਜੀ।
ਇੱਕ ਵਾਰ ਆਪਣੇ ਦਰਸ਼ਕਾਂ ਨੂੰ ਵੀ ਸਮਝਾ ਦਿਓ ਜਿਹੜੇ ਆਸ-ਪਾਸ ਦੇ ਸੰਘਰਸ਼ ਦਾ ਹਿੱਸਾ ਬਣਨਾ ਚਾਹੁੰਦੇ ਆ, ਇਹ ਲੋਕੇਸ਼ਨ ਸਮਝਾ ਦਿਓ ਵੀ ਕਿੱਥੇ ਪਹੁੰਚਣ ਉਹ।
ਇਹ ਜੀ ਮਾਨਸਾ ਜ਼ਿਲ੍ਹੇ ਦੇ ਵਿੱਚ ਤਲਵੰਡੀ ਸਾਬੋ ਪਾਵਰ ਪਲਾਂਟ ਦੇ ਕੋਲ ਤਲਵੰਡੀ ਅਕਲੀਆ ਪਿੰਡ ਹੈ, ਉੱਥੇ ਪਹੁੰਚਣਾ ਹੈ, ਜੋ ਕਿ ਮੂਸੇ ਤੋਂ ਤਲਵੰਡੀ ਸਾਬੋ ਨੂੰ ਜਾਣ ਵੇਲੇ 3-4 ਕਿਲੋਮੀਟਰ ਅੱਗੇ ਆ ਜਾਂਦਾ ਹੈ।
ਨਹੀਂ, ਇਸ ਤੋਂ ਬਾਅਦ ਅੱਗੇ ਆ ਕੇ ਕਿੱਥੇ, ਮਤਲਬ ਤਲਵੰਡੀ ਅਕਲੀ ਤੋਂ ਕਿਹੜੇ ਰੋਡ ਤੇ ਫੈਕਟਰੀ?
ਤਲਵੰਡੀ ਅਕਲੀਆ ਤੋਂ ਇਹ ਥੋੜਾ ਪਿੰਡ ਵਿੱਚ ਦੀ ਲੰਘ ਕੇ ਖੇਤਾਂ ਵਾਲੀ ਸਾਈਡ ਹੈ, ਰੇਲਵੇ ਲਾਈਨ ਦੇ ਨਾਲ ਨਾਲ ਜੀ।
ਅੱਛਾ।
ਹਾਂਜੀ, ਉੱਥੇ ਬਾਕਾਇਦਾ ਅਸੀਂ ਉੱਥੇ ਬੈਰੀਕੇਡ ਕਰਾਂਗੇ, ਆਪਣੇ ਮੁੰਡੇ ਵੀ ਖੜੇ ਹੋਣਗੇ ਜਿਹੜੇ ਦੱਸਣਗੇ ਵੀ ਇੱਧਰ ਇੱਧਰ ਦੀ ਜਾਣਾ ਮੇਨ ਰੋਡ ਤੋਂ।
ਜੀ।
ਹਾਂਜੀ।
ਬਾਈ, ਜਿਵੇਂ ਆਪਣੇ ਜਿਹੜੇ ਪਾਣੀ ਦੇ ਨੰਗੇ ਸਰੋਤ ਵੀ ਹੈ, ਮਤਲਬ ਜਿਵੇਂ ਤੁਸੀਂ ਆਪਾਂ ਰਿਪੋਰਟ ਦੇ ਮੁਤਾਬਕ ਵੀ ਦੇਖਿਆ, ਤੁਸੀਂ ਵੀ ਜਾਣਕਾਰੀ ਦਿੱਤੀ ਹੈ ਕਿ ਇਹਦੇ 'ਚ ਫਲਾਈ ਐਸ਼ ਉੱਡਦੀ ਹੈ, ਜਿਹੜਾ ਹਵਾ ਦੇ ਵਿੱਚ ਪ੍ਰਦੂਸ਼ਣ ਹੁੰਦਾ ਹੈ। ਜਿਵੇਂ ਆਪਾਂ ਸਰੋਵਰ ਹੀ ਕਹਿ ਸਕਦੇ ਹਾਂ, ਜਿਵੇਂ ਇੱਥੇ ਬਹੁਤ ਨਜ਼ਦੀਕੀ ਹੈ, ਤਾਂ ਉਹ ਸਰੋਵਰ ਦੇ ਉੱਤੇ ਜਿਹੜਾ ਇਹ ਰਾਖ ਡਿੱਗੂਗੀ ਤਾਂ ਉਹ ਪਾਣੀ, ਉਸ ਪਾਣੀ ਨੂੰ ਵੀ ਪ੍ਰਦੂਸ਼ਿਤ ਕਰੂ।
ਦੇਖੋ ਜੀ, ਇਹੋ ਇਹਨਾਂ ਦੀ ਖੁਦ ਦੀ ਰਿਪੋਰਟ ਹੈ। ਉਹ ਕਹਿੰਦੇ ਵੀ ਜਿੱਥੇ ਵੀ ਜਲ ਸਰੋਤ ਹੈ ਜਿਹੜੇ ਨੰਗੇ ਨੇਗੇ, ਵੀ ਜਿਨ੍ਹਾਂ ਦੇ ਉੱਤੇ ਕੋਈ ਉਹ ਨਹੀਂ ਹੈਗਾ ਗਾ, ਬਾਹਰੋਂ ਪ੍ਰਦੂਸ਼ਣ ਦੇ ਨਾਲ ਫਲਾਈ ਐਸ਼ ਡਿੱਗਣੀ ਹੈ, ਉਹ ਸਾਡੇ ਨੇੜੇ ਜਿਵੇਂ ਹੁਣ ਵਾਟਰ ਬਾਕਸ ਹੋ ਗਿਆ, ਉਹਦੇ ਡੱਗ ਨੇ, ਦੋ ਡੱਗ ਉਹ ਹੋ ਗਏ, ਬਾਕੀ ਉਹਨਾਂ ਦੇ ਜਿਹੜੇ ਫਿਲਟਰ ਨੇਗੇ ਉਹ ਹੋ ਗਏ। ਨੰਬਰ 2 'ਤੇ ਸਾਡਾ ਸੂਆ ਸਾਰਾ 1 ਕਿਲੋਮੀਟਰ ਪੈਂਦਾ ਇੱਥੋਂ ਫੈਕਟਰੀ ਤੋਂ। ਇੱਥੇ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜਿੱਥੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਆਪਣੀ ਚਰਨ ਛੋਹ ਪ੍ਰਾਪਤ ਕਰਤੀ ਉਹਨਾਂ ਦੀ। ਉਹ ਵੀ ਇੱਕ ਇਤਿਹਾਸਕ ਗੁਰਦੁਆਰਾ।
ਕਿਹੜਾ ਪਿੰਡ ਹੈ?
ਉੱਥੇ ਮਠਿਆਈਸਰ ਸਾਹਿਬ, ਪਿੰਡ ਦਲਗੇ ਵਾਲੀ ਹੈ ਜੀ। ਮਠਿਆਈਸਰ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਂ ਹੈ। ਉਹ ਵੀ ਦੋ ਸਰੋਵਰ ਨੇ ਉੱਥੇ, ਉੱਥੇ ਵੀ ਉਹ ਜਾ ਕੇ ਜਿਹੜੀ ਆਪਣੇ ਪਵਿੱਤਰ ਸਰੋਵਰਾਂ ਦੇ ਵਿੱਚ ਇਹ ਫਲਾਈ ਐਸ਼ ਹੈ ਜਿਹੜੀ ਉਹ ਡਿੱਗਣੀ ਹੈ। ਸਾਡੇ ਸਰੋਵਰਾਂ ਦੇ ਗੁੰਬਦ ਸਾਹਿਬ, ਗੁਰਦੁਆਰਾ ਸਾਹਿਬ ਦੇ ਗੁੰਬਦ ਸਾਹਿਬ, ਨਿਸ਼ਾਨ ਸਾਹਿਬ ਦੇ ਉੱਤੇ ਇਹਨਾਂ ਨੇ ਆਪਣੀ ਜਿਹੜੀ ਫਲਾਈ ਐਸ਼ ਹੈ ਉਹ ਸਿੱਟਣੀ ਹੈ, ਜਿਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ। ਇਸ ਤੋਂ ਸਾਡੇ ਧਰਮ ਨੂੰ ਵੀ ਖਤਰਾ ਹੈ ਜੀ। ਪਹਿਲਾਂ ਇਹਨਾਂ ਨੇ ਜਿਵੇਂ ਦੇਖ ਲਓ ਮੱਤੇਵਾੜਾ ਜੰਗਲ ਵਾਲਾ ਸੀ, ਚਮਕੌਰ ਸਾਹਿਬ, ਉੱਥੇ ਸਾਡੇ ਇਤਿਹਾਸਕ ਗੁਰਦੁਆਰਾ ਸਾਹਿਬ ਆ ਗਏ। ਹੁਣ ਇੱਥੇ ਸਾਡਾ ਤਖਤ ਸ੍ਰੀ ਦਮਦਮਾ ਸਾਹਿਬ ਹੋ ਗਿਆ, ਇਹਦੇ ਨੇੜੇ ਲੱਗ ਗਿਆ। ਉਧਰੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਲਾਗੇ।
ਤਖਤ ਸ੍ਰੀ ਦਮਦਮਾ ਸਾਹਿਬ ਦੀ ਦੂਰੀ ਕਿੰਨੀ ਕੁ ਲਗਭਗ?
ਇੱਥੋਂ ਲਗਭਗ 15 ਕਿਲੋਮੀਟਰ ਹੈ ਜੀ, ਲਗਭਗ।
ਫਿਰ ਤਾਂ ਉੱਥੇ ਤੱਕ ਵੀ ਨੁਕਸਾਨ ਮਾਰ ਕਰੂਗਾ।
ਹਾਂਜੀ, ਉਹਨਾਂ ਨੇ ਉਸਨੇ ਹੁਣ ਲਿਖਿਆ ਹੈਗਾ ਵੀ ਸੰਦੋਹਾ ਪਿੰਡ ਲਿਖਿਆ, ਜੇ ਆਪਾਂ ਰੇਡੀਏਸ਼ਨ ਦੇ ਹਿਸਾਬ ਨਾਲ ਦੇਖਣਾ ਹੋਵੇ ਤਾਂ ਉਹ ਕੋਈ ਬਹੁਤੀ ਦੂਰ ਨਹੀਂ ਹੈ।
ਜਿਵੇਂ ਤੁਸੀਂ ਦੱਸਿਆ ਕਿ ਜਿਵੇਂ ਆਪਾਂ ਗੱਲ ਕਰੀਏ ਨੰਗੇ ਜਲ ਸਰੋਤ, ਫਿਰ ਤਾਂ ਜਿਹੜੇ ਆਪਣੇ ਪੀਣ ਵਾਲਾ ਜਿਹੜਾ ਪਾਣੀ ਹੁੰਦਾ, ਜਿਵੇਂ ਵਾਟਰ ਵਰਕਸ ਦੇ ਜ਼ਰੀਏ ਘਰਾਂ 'ਚ ਪਾਣੀ ਜਾਂਦਾ, ਉਹ ਸਾਰੇ ਹੀ ਜਿਹੜੇ ਡੱਗੀਆਂ ਹੁੰਦੀਆਂ ਸਾਰੇ ਹੀ ਨੰਗੇ ਹੁੰਦੇ ਆ ਫਿਰ।
ਹਾਂਜੀ, ਉਹ ਸਾਰੇ ਨੰਗੇ ਹੁੰਦੇ ਆ। ਇਸੇ ਕਰਕੇ ਆਪਾਂ ਵਾਟਰ ਬਾਕਸ ਦਾ ਵੀ ਉਹ ਤੁਹਾਨੂੰ ਪਹਿਲਾਂ ਵਿਸਥਾਰ ਦੇ ਵਿੱਚ ਦੱਸਤਾ ਵੀ ਉਹ ਆਉਣਾ ਤਾਂ ਸਾਡੇ ਤੱਕ ਹੀ ਹੈ।
ਜੀ ਬਿਲਕੁਲ।
ਹਾਂਜੀ, ਉਹ ਅਸੀਂ ਪੀਣਾ ਹੈ। ਬਾਕੀ ਸਿਰੇ ਜਿਵੇਂ ਹੁਣ ਇਹਨਾਂ ਨੇ ਦੱਸਣ ਦੇ ਮੁਤਾਬਕ ਵੀ ਜਿਹੜੀਆਂ ਪੱਤੇਦਾਰ ਸਬਜ਼ੀਆਂ ਨੇ, ਉਹ ਜਿਹੜੀ ਫਲਾਈ ਐਸ਼ ਆ ਉਹ ਸਬਜ਼ੀਆਂ ਦੇ ਉੱਤੇ ਡਿੱਗਣੀ ਹੈ, ਉਹ ਵੀ ਅਸੀਂ ਖਾਣੀਆਂ ਨੇ।
ਰਾਖ ਤਾਂ ਆਪਾਂ ਦੇਖਿਆ ਪਹਿਲਾਂ ਥਰਮਲ ਪਲਾਂਟ ਆ ਤੁਹਾਡੇ ਨਜ਼ਦੀਕੀ, ਜਦੋਂ ਉਹਦੀ ਰਾਖ ਦੇ ਨਾਲ ਨਰਮੇ ਦੀ ਕਾਫੀ ਜ਼ਿਆਦਾ ਫਸਲ ਬਰਬਾਦ ਹੋਈ ਸੀ, ਤਾਂ ਇਹਦੀ ਰਾਖ ਨਾਲ ਵੀ ਇਸ ਤਰ੍ਹਾਂ ਹੋ ਸਕਦਾ ਵਾ?
ਹਾਂਜੀ, ਉੱਥੇ ਵੀ ਕੋਲਾ ਮੱਚਦਾ, ਦੇਖੋ ਇੱਥੇ ਵੀ ਕੋਲਾ ਮੱਚਣਾ ਜੀ। ਤਾਂ ਕਰਕੇ ਇਹ ਵੀ ਸਾਡੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰੂਗਾ। ਜਦੋਂ ਰਾਖ ਡਿੱਗੂਗੀ ਤਾਂ ਜਿਹੜੀਆਂ ਸਾਡੀਆਂ ਫਸਲਾਂ ਨੇ ਜਾਂ ਸਾਡੀਆਂ ਜਿਹੜੀਆਂ ਸਬਜ਼ੀਆਂ ਨੇ, ਤਾਂ ਉਹ ਵੀ ਬਹੁਤ ਇਹਦੇ ਤੋਂ ਪ੍ਰਭਾਵਿਤ ਹੋਣਗੀਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਆਪਾਂ ਗੱਲਬਾਤ ਕੀਤੀ ਪਿੰਡ ਆਕਲੀਆ, ਤਲਵੰਡੀ ਆਕਲੀਆ ਪਿੰਡ ਦੇ ਵਾਸੀਆਂ ਦੇ ਨਾਲ, ਤੇ ਜਿਹੜਾ ਕਿ 14 ਤਰੀਕ ਨੂੰ ਵੱਡਾ ਸੰਘਰਸ਼ ਵਿੱਢ ਰਹੇ ਨੇ। ਪੂਰੀ ਜਾਣਕਾਰੀ ਦਿੱਤੀ ਹੈ। ਲੱਖਾ ਸਿੰਘ ਸਿਧਾਣਾ, ਅਮਿਤੋਜ ਮਾਨ ਜਾਂ ਹੋਰ ਵੀ ਭਾਨਾ ਸਿੱਧੂ ਵਰਗੇ ਪਹੁੰਚ ਰਹੇ ਨੇ। ਤਾਂ ਆਸ-ਪਾਸ ਦੇ ਪਿੰਡਾਂ ਤੋਂ ਵੀ ਇਹਨਾਂ ਨੇ ਇੱਕ ਕਮੇਟੀ ਬਣਾ ਕੇ ਇਸ ਫੈਕਟਰੀ JSW ਦਾ ਪ੍ਰੋਜੈਕਟ ਹੈ, ਉਹ ਫੈਕਟਰੀ ਦੇ ਪ੍ਰਦੂਸ਼ਣ ਦੇ ਵਿਰੋਧ ਦੇ ਵਿੱਚ ਇੱਕ ਕਮੇਟੀ ਬਣਾਈ ਹੋਈ ਹੈ। ਉਹ ਕਮੇਟੀ ਨੇ ਪਿੰਡਾਂ ਦੇ ਵਿੱਚ ਜਾ ਜਾ ਕੇ ਲਾਮਬੰਦ ਕੀਤਾ ਸਭ ਨੂੰ, ਇਸ ਦੇ ਜਿਹੜੇ ਨੁਕਸਾਨ ਹੈ ਉਹਨਾਂ ਤੋਂ ਜਾਣੂ ਕਰਵਾਇਆ। ਤਾਂ ਸਾਰੇ ਪਿੰਡ ਇੱਥੇ 14 ਤਰੀਕ ਨੂੰ ਪਹੁੰਚ ਰਹੇ ਨੇ, ਤਾਂ ਇਸ ਸੰਘਰਸ਼ ਦਾ ਹਿੱਸਾ ਬਣ ਰਹੇ ਨੇ। ਤਾਂ ਆਪਾਂ ਆਉਣ ਵਾਲੇ ਸਮੇਂ 'ਚ ਦੇਖਾਂਗੇ, 14 ਤਰੀਕ ਨੂੰ ਵੀ ਅਸੀਂ ਤੁਹਾਡੇ ਨਾਲ ਜੁੜਾਂਗੇ, ਤਾਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਸਿੱਟਾ ਨਿਕਲੂਗਾ। 14 ਤਰੀਕ ਨੂੰ ਇਹਨਾਂ ਦੀ ਗੱਲਬਾਤ ਹੋਣੀ ਹੈ ਉਸ ਫੈਕਟਰੀ ਵਾਲਿਆਂ ਨਾਲ, ਤੇ ਉਸ ਤੋਂ ਬਾਅਦ ਜੇਕਰ ਉਹਨਾਂ ਦਾ ਕੋਈ ਮਸਲਾ ਹੱਲ ਕਰਦੇ ਆ ਤਾਂ ਠੀਕ ਹੈ, ਨਹੀਂ ਇਹ ਇਹਨਾਂ ਦਾ ਕਹਿਣਾ ਹੈ ਕਿ ਹੋਰ ਵੀ ਸੰਘਰਸ਼ ਉਸ ਤੋਂ ਬਾਅਦ ਤਿੱਖਾ ਕੀਤਾ ਜਾਊਗਾ, ਵੱਡਾ ਸੰਘਰਸ਼ ਕੀਤਾ ਜਾਊਗਾ ਤੇ ਡਟ ਕੇ ਜਿਹੜਾ ਮੈਦਾਨ ਦੇ ਵਿੱਚ ਆਉਣਗੇ। ਬਹੁਤ ਬਹੁਤ ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।